ਇੱਕ ਸ਼ਬਦ ਬੋਲਦੇ ਸੁਣਿਆ, ਫਾਇਰ ਫਾਇਰ ਕਹਿ ਕੇ ਠੀਕ ਕਰ ਦਾਂਗੇ ਜੀ ਤੁਹਾਨੂੰ, ਫਾਇਰ ਕਰਕੇ ਤੁਹਾਡੀਆਂ ਸਾਰੀਆਂ ਬਿਮਾਰੀਆਂ ਦੂਰ ਕਰ ਦਾਂਗੇ, ਫਾਇਰ ਕਹਿ ਕੇ ਤੁਹਾਡੀਆਂ ਟੁੱਟੀਆਂ ਲੱਤਾਂ ਠੀਕ ਕਰ ਦਾਂਗੇ, ਫਾਇਰ ਕਹਿ ਕੇ ਇੱਕ ਕੁੜੀ ਬੋਲਣ ਲੱਗ ਜਾਂਦੀ ਹੈ ਜੀ।
ਜੀ।
ये तेरी बहन बोल नहीं सकती थी।
नहीं बोल सकती थी।
हाँ हाँ बेटे, अभी क्या हुआ, अभी क्या हुआ?
बोलने लगी।
ਹਰੇਕ ਵਾਰੀ ਇੱਦਾਂ ਕਰਦੇ ਸੀ, ਪਰ ਅੱਜ ਜਦੋਂ ਅਦਾਲਤ ਦੇ ਸਾਹਮਣੇ ਖੜੇ ਫਿਰ ਫਾਇਰ ਨਹੀਂ ਨਿਕਲਦਾ। ਅੱਜ ਕੀ ਨਿਕਲਦਾ?
ਜੀ।
ਅੱਜ ਮਿੰਨਤਾਂ ਨਿਕਲਦੀਆਂ, ਤਰਲੇ ਨਿਕਲਦੇ ਆ, ਫਿਰ ਹੰਝੂ ਨਿਕਲਦੇ ਆ, ਫਿਰ ਆਵਾਜ਼ ਥਿਰਕ ਥਿਰਕਦੀ ਆ, ਲੱਤਾਂ ਕੰਬਦੀਆਂ।
ਜੀ।
याचिका ये की थी कि उनकी बीवी है और दो बच्चे हैं और उनके पाँव में रॉड पड़ी हुई है, बीवी की हेल्थ ठीक नहीं है, बट।
ਫਿਰ ਕਹਿੰਦੇ ਜੀ ਮੇਰੀ ਤਾਂ ਜੀ ਘਰ ਵਾਲੀ ਬਿਮਾਰ ਹੈ, ਮੇਰੇ ਬੱਚੇ ਛੋਟੇ ਆ ਜੀ, ਮੇਰੇ 'ਤੇ ਰਹਿਮ ਕਰੋ ਜੀ, ਮੇਰੀ ਤਾਂ ਲੱਤ ਦੇ ਵਿੱਚ ਰਾੜ ਪਈ ਹੋਈ। ਕਿਉਂ ਬਾਈ? ਇਹ ਉਦੋਂ ਨਹੀਂ ਸੀ ਦਿਖਦਾ ਜਦੋਂ ਸਟੇਜ ਦੇ ਉੱਤੇ ਪੂਰੇ ਕੌਨਫੀਡੈਂਸ ਨਾਲ ਤੁਸੀਂ ਲੱਖਾਂ ਲੋਕਾਂ ਨੂੰ ਮੂਰਖ ਬਣਾ ਰਹੇ ਸੀ।
ਹਾਂ।
ਅਪੀਲ ਕਿਉਂ ਕਰਦਾ ਸੀ ਫਿਰ ਉੱਥੇ? ਜੇ ਇੰਨਾ ਤਾਕਤਾਂ ਦਾ ਮਾਲਕ ਸੀ ਤਾਂ ਫਿਰ ਫਾਇਰ ਕਰਦਾ ਉੱਥੇ, ਸਾਰਾ ਕੁਝ ਭਸਮ ਕਰ ਦਿੰਦਾ।
ਜੀ।
ਇਹ ਸ਼ਕਤੀਆਂ ਸੀਗੀਆਂ ਜੀ ਜਿਨ੍ਹਾਂ ਦੇ ਦਾਅਵੇ ਤੁਸੀਂ ਕਰਕੇ ਲੋਕਾਂ ਨੂੰ ਬੁੱਧੂ ਬਣਾਇਆ, ਅੱਜ ਉਹ ਸ਼ਕਤੀਆਂ ਕਿੱਥੇ ਗਈਆਂ? ਤੇ ਹੁਣ ਉਹ ਸ਼ਕਤੀਆਂ ਤੁਹਾਡੇ ਕੋਲ ਕਿਉਂ ਨਹੀਂ ਹੈਗੀਆਂ?
जो jail में है वो आजाद हो रहा है। कौन है jail में?
यस, मेरे हस्बैंड।
आजाद हो गया वो।
ਇਹ ਵੱਡੇ ਜਿਹੜੇ ਦਾਅਵੇ ਸੀ ਅੱਜ ਉਹ ਠੁੱਸ ਹੋ ਗਏ ਵੀ ਭਾਈ ਆਪਣੀ ਘਰਵਾਲੀ ਨੂੰ ਤਾਂ ਤੂੰ ਠੀਕ ਨਹੀਂ ਕਰ ਸਕਿਆ, ਉਹਦੇ ਲਈ ਅੱਜ ਤੂੰ ਮਿੰਨਤਾਂ ਕਰਦਾ, ਫਿਰ ਉਹਦੀ ਬਿਮਾਰੀ ਤੂੰ ਠੀਕ ਕਰ ਦਿੰਦਾ ਫਾਇਰ ਕਹਿ ਕੇ, ਆਪਣੀ ਲੱਤ ਦੀ ਰਾੜ ਜਿਹੜੀ ਹੈਗੀ ਉਹਨੂੰ ਕਰ ਦਿੰਦਾ ਠੀਕ ਫਾਇਰ ਕਹਿ ਕੇ।
ਜੀ। ਕੁੜੀ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹਨੂੰ ਆਫਰ ਵੀ ਦਿੱਤੇ ਗਏ।
फ्लैट तक ऑफर्स किए, पाँच पाँच करोड़ तक ऑफर्स किए।
ਅੱਜ ਇਹ ਸੋਚ ਕੇ ਇਹ ਨਾ ਸਮਝੀ ਜਾਇਓ ਵੀ ਨਹੀਂ ਜੀ ਧੱਕਾ ਹੋ ਗਿਆ ਜੀ ਸਾਡੇ ਬਾਬੇ ਨਾਲ, ਤਾਂ ਸਾਡਾ ਬਾਬਾ ਤਾਂ ਜੀ ਕਿਸੇ ਮਿਸ਼ਨ ਤੇ ਗਿਆ।
ਜੀ।
ਪਹਿਲਾਂ ਵੀ ਇੱਦਾਂ ਦੇ ਬਹੁਤ ਆਏ ਆ, ਪਹਿਲਾਂ ਵੀ ਬੜੇ ਬਾਬੇ ਜਿਹਨਾਂ ਨੂੰ ਪਾਪਾ ਜੀ ਪਾਪਾ ਜੀ ਕਹਿੰਦੇ ਸੀ, ਕਿਸੇ ਨੂੰ ਬਾਪੂ ਜੀ ਕਹਿੰਦੇ ਸੀ।
ਹਾਂ।
ਇਹ ਅੱਜ ਤੀਜਾ ਪਾਪਾ ਜੀ ਕਹਾਉਣੇ ਵਾਲਾ ਹੋਰ jail 'ਚ ਅਦਾਲਤ ਨੇ ਡੱਕਤਾ। ਵੀ ਤੁਸੀਂ ਇਹ ਝੂਠੇ ਪਾਪਾ ਜੀ ਬਣਾ ਲਏ ਜਿਹੜੇ, ਇਹ ਪਾਪਾ ਜੀ ਦੇ ਮਗਰੇ ਲੱਗੇ ਰਹਿਣਾ।
ਜੀ।
ਇੱਕ ਪਿਓ ਤੁਹਾਡਾ ਪੰਜਾਬ ਵਾਸੀਓ ਉਹ ਹੋਇਆ ਜਿਹਨੇ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਸਾਜਿਆ ਸੀ, ਉਹ ਵੀ ਵਿਸਾਖੀ 'ਚ ਆਉਂਦਾ। ਤੇਰਾਂ ਅਪ੍ਰੈਲ ਨੂੰ ਇੱਕ ਵਿਸਾਖੀ ਆਉਣੀ ਹੈ, ਆਹ ਅਪ੍ਰੈਲ ਵੀ ਆਉਣੀ ਆ, ਇੱਕ ਅਪ੍ਰੈਲ ਇੱਕ ਅਪ੍ਰੈਲ ਵੀ ਆਉਂਦੀ ਹਰੇਕ ਸਾਲ ਤੇ ਤੇਰਾਂ ਅਪ੍ਰੈਲ ਵੀ ਆਉਂਦੀ ਆ। ਹੁਣ ਤੁਸੀਂ ਦੇਖ ਲਓ ਵੀ ਇੱਕ ਅਪ੍ਰੈਲ ਨੂੰ ਅਜਿਹਿਆਂ ਨੂੰ ਜਦੋਂ ਸਜ਼ਾ ਹੁੰਦੀ ਆ ਵੀ ਹਰੇਕ ਵਾਰੀ ਉਦੋਂ ਮੂਰਖੇ ਬਣਦਾ ਰਹਿਣਾ, ਠੱਗੇ ਹੋਏ ਮਹਿਸੂਸ ਕਰਨਾ ਕਿ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਖਾਲਸੇ ਸਜਣਾ ਜਾ ਕੇ।
ਜੀ। ਓਕੇ।
ਇੱਕ ਮਿਲੀਅਨ ਫੋਲੋਅਰ ਆ, ਦਸ ਲੱਖ ਲੋਕ ਹੋ ਜਾਂਦੇ ਸੋਸ਼ਲ ਮੀਡੀਆ ਦੇ ਉੱਤੇ।
ਜੀ।
ਹਾਲਾਂਕਿ ਅੱਜ ਕੱਲ੍ਹ ਤਾਂ ਪੈਸੇ ਦੇ ਕੇ ਖਰੀਦੇ ਵੀ ਜਾ ਸਕਦੇ, ਜੇ ਲੋਕ ਖਰੀਦੇ ਜਾ ਸਕਦੇ ਤਾਂ ਫੋਲੋਅਰ ਵੀ ਖਰੀਦ ਲੈਂਦੇ ਆ।
ਫੋਲੋਵਰਸ।
ਸੋ ਇਹ ਦਿਖਾਵੇ ਦਾ ਵੀ ਢੰਗ ਹੋ ਸਕਦਾ, ਪਰ ਜੇ ਇੱਕ ਮਿਲੀਅਨ ਨਹੀਂ ਤਾਂ ਕੁਛ ਤਾਂ ਲੋਕ ਹੋਣਗੇ ਨਾ ਜਿਹੜੇ ਜੁੜੇ ਹੋਏ ਭਾਵਨਾਤਮਕ ਤੌਰ 'ਤੇ।
ਹਾਂਜੀ। ਜੀ।
ਸੋ ਮੈਂ ਕਹਿੰਦਾ ਤੁਸੀਂ ਭਾਈ ਠੱਗੇ ਹੀ ਜਾਣਾ ਹੈ। ਅਦਾਲਤ ਨੇ ਕੋਈ ਢਿੱਲ ਨਹੀਂ ਛੱਡੀ ਆਪਣੇ ਵੱਲੋਂ, ਐਨ ਤੁੰਨ ਕੇ ਰੱਖਤਾ ਵੀ ਤੂੰ ਭਾਈ ਇੱਕ ਕੁੜੀ ਦੇ ਨਾਲ ਗਲਤ ਕੀਤਾ ਤਾਂ ਤੈਨੂੰ ਕੋਈ ਮਾਫੀ ਨਹੀਂ, ਤੂੰ ਇੱਕ ਧਰਮ ਦਾ ਲੀਡਰ ਬਣਦਾ ਸੀ।
ਜੀ।
ਤੇ ਹੁਣ ਜੇ ਉਹ ਫੈਸਲਾ ਹੋਇਆ ਤਾਂ ਹੁਣ ਇਹ ਨਾ ਕਹੀ ਜਾਵੇ ਵੀ ਸਾਡੇ ਪਾਪਾ ਜੀ ਮਿਸ਼ਨ ਤੇ ਆ, ਮੁੜੇ ਆਓ।
ਕੀ ਕਹਿੰਦੇ ਅਪ੍ਰੈਲ ਫੂਲ ਡੇ ਕਹਿੰਦੇ ਅਸੀਂ ਵੀ, ਹੈ ਨਾ, ਵੀ ਇੱਕ ਮੂਰਖ ਬਣਾਉਣ ਦਾ ਦਿਨ ਹੈ ਨਾ ਵਰਤਿਆ ਜਾਂਦਾ।
ਜੀ ਜੀ ਜੀ
ਪਰ ਬਹੁਤ ਸਾਰੇ ਲੋਕ ਅੱਜ ਜਿਹੜੇ ਮੂਰਖ ਇਹਦੇ ਵੱਲੋਂ ਬਣਾਏ ਗਏ ਸੀ, ਉਹ ਠੱਗਿਆ ਮਹਿਸੂਸ ਕਰ ਰਹੇ ਆ ਇੱਕ ਅਪ੍ਰੈਲ ਨੂੰ, ਤੇ ਇੱਕ ਅਪ੍ਰੈਲ ਦਾ ਇਹ ਦਿਨ ਆ ਗਿਆ।
ਜੀ
ਉਹ ਸਿਆਣੇ ਲੋਕ ਤਾਂ ਅੱਜ ਸਮਝਦੇ ਆ ਵੀ ਕੋਰਟ ਨੇ ਬਹੁਤ ਵਧੀਆ ਫੈਸਲਾ ਦਿੱਤਾ, ਪਰ ਜਿਹੜੇ ਲੋਕ ਉਸ ਦੇ ਪਿੱਛੇ ਲੱਗੇ ਹੋਏ ਸੀ, ਉਹਦੇ ਪੰਡਾਲਾਂ ਜਾ ਕੇ ਬਹਿੰਦੇ ਸੀ, ਡਾਰਾ ਬੰਨ੍ਹ ਬੰਨ੍ਹ ਕੇ ਤੁਰੇ ਹੋਏ ਸੀ, ਭੀੜਾਂ ਲੱਗੀਆਂ ਹੋਈਆਂ ਸੀ, ਉਹ ਸਾਰੇ ਲੋਕ ਅੱਜ ਉਹਨਾਂ ਦਾ ਅਪ੍ਰੈਲ ਫੂਲ ਬਣ ਗਿਆ। ਧਰਮ ਗ੍ਰੰਥਾਂ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ, ਸਾਡੇ ਇਤਿਹਾਸ ਵਰਗੀ ਤਾਂ ਕੋਈ ਰੀਸ ਹੀ ਨਹੀਂ, ਕੋਈ ਕੰਪੈਰੀਜ਼ਨ ਹੀ ਨਹੀਂ, ਕੋਈ ਮੁਕਾਬਲਾ ਨਹੀਂ।
ਜੀ
ਪਰ ਫਿਰ ਵੀ ਅਸੀਂ ਅੱਜ ਕਿੱਥੇ ਖੜ੍ਹੇ ਹਾਂ ਤੇ ਸਾਡੇ ਲੋਕ ਇਹਨਾਂ ਪਿੱਛੇ ਕਿਉਂ ਜਾ ਰਹੇ? ਸਾਡੀਆਂ ਕਮੇਟੀਆਂ ਨੂੰ, ਸਾਡੀਆਂ ਸੰਸਥਾਵਾਂ ਨੂੰ, ਸਾਡੇ ਧਾਰਮਿਕ ਆਗੂਆਂ ਨੂੰ ਇਹ ਸੋਚਣ ਦੀ ਲੋੜ ਆ, ਆਪਣੀਆਂ ਲੜਾਈਆਂ ਚੋਂ ਬਾਹਰ ਨਿਕਲੋ ਤੇ ਇਹਨਾਂ ਲੋਕਾਂ ਨੂੰ ਸਾਂਭੋ। ਤਦ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਜੀ।
ਕੋਈ ਰਾਮ ਕਹਿੰਦਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਸਾਡੀ ਤਾਂ ਗੁਰਬਾਣੀ ਸਰਬ ਧਰਮ ਦਾ ਸਾਂਝਾ ਉਪਦੇਸ਼ ਦਿੰਦੀ ਹੈ ਵੀ ਠੀਕ ਹੈ, ਤੁਸੀਂ ਜਿਹੜੇ ਨਾਮ ਨਾਲ ਵੀ ਉਹਨੂੰ ਯਾਦ ਕਰਦੇ ਹੋ, ਚਿਤਵਦੇ ਹੋ, ਪਰ ਉਹ ਇੱਕ ਜਦੋਂ ਹੈ ਹੀ ਉਹ ਇੱਕ, ਫਿਰ ਤੁਸੀਂ ਹਿੰਦੂ ਭਰਾ ਉਹਨੂੰ ਰਾਮ ਰਾਮ ਕਹਿ ਕੇ ਉਚਾਰਨ ਤਾਂ ਕਰੋ, ਉਹਦੇ ਉਹਦਾ ਚਿੰਤਨ ਤਾਂ ਕਰੋ, ਉਹਦਾ ਸਿਮਰਨ ਤਾਂ ਕਰੋ।
ਜੀ
ਸਾਡੇ ਮੁਸਲਮਾਨ ਵੀਰ ਉਹਨੂੰ ਅੱਲਾ ਕਹਿ ਕੇ ਉਹਦਾ ਸਿਮਰਨ ਕਰਨ, ਤੇ ਅਸੀਂ ਸਿੱਖ ਭਰਾ ਸਾਡੇ ਜਿਹੜੇ ਹੈਗੇ ਆ ਉਹਨੂੰ ਵਾਹਿਗੁਰੂ ਕਹਿ ਕੇ ਉਹਦਾ ਸਿਮਰਨ ਕਰਨ, ਫਿਰ ਦੇਖੋ ਦੁੱਖ ਕਿੱਦਾਂ ਭੱਜਦੇ। ਆਪਣਾ ਸਰਬੰਸ ਵਾਰਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ ਚਾਰ ਮੂਏ ਤੋਂ ਕਿਹਾ ਪਿਆ ਜੀਵਤ ਕਈ ਹਜ਼ਾਰ।
ਵਾਹ ਜੀ
ਸਾਰਾ ਕੁਝ ਵਾਰ ਕੇ ਉੱਥੇ ਦਮਦਮਾ ਸਾਹਿਬ ਖੜ੍ਹ ਕੇ ਇਹ ਗੱਲ ਕਹੀ ਕਿ ਮੈਂ ਤੁਹਾਡੇ ਲਈ ਸਾਰਾ ਕੁਝ ਕੁਰਬਾਨ ਕਰ ਚੱਲਿਆ।
ਜੀ
ਉਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ, ਕੋਈ ਭੁਲੇਖਾ ਨਹੀਂ। ਆਪਣਾ ਸਾਰਾ ਕੁਝ ਵਾਰ ਕੇ ਸਾਡੇ ਸਿਰ 'ਤੇ ਆ ਪੱਗ ਰੱਖੀ, ਤੇ ਅੱਜ ਪੱਗਾਂ ਬੰਨ੍ਹ ਬੰਨ੍ਹ ਕੇ ਉਹ ਮੈਂ ਪਾਣੀ 'ਚ ਗੋਤੇ ਲਾਉਂਦੇ ਬੰਦੇ ਦੇਖੇ ਆ ਤੇ ਬੜੇ ਸ਼ਰਮਸਾਰ, ਤੇ ਉਹਨਾਂ 'ਤੇ ਤਰਸ ਆਉਂਦਾ ਸਾਨੂੰ। ਅਸੀਂ ਮਹਿਸੂਸ ਕਰਦੇ ਹਾਂ ਵੀ ਕਿੱਡੇ ਤਰਸ ਦੇ ਪਾਤਰ ਆ, ਆਪਣੇ ਨਾਮ ਪਿੱਛੇ ਸਿੰਘ ਲਾਏ ਹੋਏ।
ਜੀ ਜੀ।
ਸਿੰਘ ਕਿਹਨੇ ਦਿੱਤਾ ਸੀ ਤੁਹਾਨੂੰ? ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ?
ਕਈ ਧਰਨੇ ਵੀ ਲਗਾਉਣਗੇ ਬਈ ਹਾਂ ਸਾਡੇ ਪਿਤਾ ਜੀ ਨਾਲ ਗਲਤ ਕੀਤਾ, ਬਾਪੂ ਜੀ ਦੇ ਨਾਲ।
ਕਰਨਗੇ ਉਹਨਾਂ ਦੇ ਚੇਲੇ ਚਪਟੇ ਕਰਨਗੇ, ਚੇਲੇ ਚਪਟੇ ਕਰਨਗੇ ਵੀ ਚਲੋ ਬਾਪੂ ਤਾਂ ਜਿਹਨੂੰ ਅਸੀਂ ਕਹਿੰਦੇ ਸੀ jail 'ਚ ਚਲ ਗਿਆ ਸਾਡਾ ਪਾਪਾ ਜੀ, ਅਸੀਂ ਤਾਂ ਪਿੱਛੇ ਧੰਦਾ ਚਲਾਈ ਜਾਈਏ।
ਜੀ ਜੀ
ਇਹਨਾਂ ਦੀ ਜਗ੍ਹਾ ਲੈਣ ਨੂੰ ਵੀ ਪਿੱਛੇ ਕਈ ਕਾਹਲੇ ਆ ਨਾ, ਜਿਹੜੇ ਨਾਲ ਤੁਰੇ ਫਿਰਦੇ ਸੀ, ਕੋਈ ਸੱਜਾ ਮੋਢਾ, ਕੋਈ ਖੱਬਾ ਮੋਢਾ, ਕੋਈ ਸੱਜੀ ਬਾਂਹ, ਕੋਈ ਖੱਬੀ ਬਾਂਹ, ਉਹ ਸਾਰੇ ਕਾਹਲੇ ਹੋਣੇ ਆ ਵੀ ਹੁਣ ਇਹਦੇ ਵਾਲੀ ਕੁਰਸੀ ਮੈਂ ਲੈ ਕੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰ ਦੇਵਾਂ।
ਇਹ ਤਾਂ ਹੈ। ਹਾਂਜੀ। ਮੋਹਾਲੀ ਅਦਾਲਤ ਨੇ ਪਾਸਟਰ ਬਜਿੰਦਰ ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਆ। ਜ਼ੀਰਕਪੁਰ ਦੀ ਇੱਕ ਮਹਿਲਾ ਸੀ ਜਿਹਨੇ ਇਲਜ਼ਾਮ ਲਗਾਏ ਸੀ ਕਿ ਇਸ ਨੇ ਮੇਰੇ ਨਾਲ ਰੇਪ ਕੀਤਾ ਤੇ ਸੱਤ ਸਾਲ ਬਾਅਦ ਉਸ ਨੂੰ ਇਨਸਾਫ ਮਿਲਿਆ। ਕੁਝ ਲੋਕ ਖੁਸ਼ ਵੀ ਨੇ ਤੇ ਜੋ ਉਹਦੇ ਚੇਲੇ ਨੇ ਉਹ ਕਾਫੀ ਜ਼ਿਆਦਾ ਦੁਖੀ ਵੀ ਨੇ। ਇਸ ਸੰਬੰਧੀ ਹੁਣ ਚਰਚਾ ਕਰਨੀ ਤਾਂ ਬਣਦੀ ਆ ਕਿ ਸੱਤ ਸਾਲ ਬਾਅਦ ਪੀੜਤ ਮਹਿਲਾ ਨੂੰ ਇਨਸਾਫ ਮਿਲਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਸ ਪਾਦਰੀ ਦੇ ਉੱਤੇ ਕਾਫੀ ਜ਼ਿਆਦਾ ਮਹਿਲਾਵਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ, ਉਹਨਾਂ ਨੂੰ ਧਮਕੀਆਂ ਤੱਕ ਦਿੱਤੀਆਂ ਗਈਆਂ। ਪਰ ਹੁਣ ਇੱਕ ਮਾਮਲੇ ਦੇ ਵਿੱਚ ਅਦਾਲਤ ਨੇ ਪਾਦਰੀ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ ਤੇ ਹੁਣ ਇਸ ਸੰਬੰਧੀ ਚਰਚਾ ਕਰਨੀ ਤਾਂ ਬਣਦੀ ਆ। ਕਿੱਦਾਂ ਦੇਖਦੇ ਹੋ ਸਰ ਤੁਸੀਂ, ਜਿੱਦਾਂ ਹੁਣ ਅਦਾਲਤ ਨੇ ਪਾਦਰੀ ਨੂੰ, ਬਜਿੰਦਰ ਨੂੰ ਸਜ਼ਾ ਸੁਣਾਈ ਆ ਉਮਰ ਕੈਦ ਦੀ।
ਬਿਲਕੁਲ ਬਿਲਕੁਲ ਅਮਨ, ਦੇਖੋ, ਸਟੇਜਾਂ ਦੇ ਉੱਤੇ ਹਮੇਸ਼ਾ ਆਪਾਂ ਉਸ ਪਾਸਟਰ ਨੂੰ ਜਾਂ ਕੁਛ ਉਹਨਾਂ ਦੇ ਚੇਲਿਆਂ ਨੂੰ ਇੱਕ ਸ਼ਬਦ ਬੋਲਦੇ ਸੁਣਿਆ, ਫਾਇਰ। ਫਾਇਰ ਕਹਿ ਕੇ ਠੀਕ ਕਰ ਦਾਂਗੇ ਜੀ ਤੁਹਾਨੂੰ, ਫਾਇਰ ਕਰਕੇ ਤੁਹਾਡੀਆਂ ਸਾਰੀਆਂ ਬਿਮਾਰੀਆਂ ਦੂਰ ਕਰ ਦਾਂਗੇ, ਫਾਇਰ ਕਹਿ ਕੇ ਤੁਹਾਡੀਆਂ ਟੁੱਟੀਆਂ ਲੱਤਾਂ ਠੀਕ ਕਰ ਦਾਂਗੇ, ਫਾਇਰ ਕਹਿ ਕੇ ਇੱਕ ਕੁੜੀ ਬੋਲਣ ਲੱਗ ਜਾਂਦੀ ਹੈ ਜੀ।
ਜੀ
ਹਰੇਕ ਵਾਰੀ ਇੱਦਾਂ ਕਰਦੇ ਸੀ, ਪਰ ਅੱਜ ਜਦੋਂ ਅਦਾਲਤ ਦੇ ਸਾਹਮਣੇ ਖੜ੍ਹੇ ਫਿਰ ਫਾਇਰ ਨਹੀਂ ਨਿਕਲਦਾ। ਅੱਜ ਕੀ ਨਿਕਲਦਾ?
ਜੀ
ਅੱਜ ਮਿੰਨਤਾਂ ਨਿਕਲਦੀਆਂ, ਤਰਲੇ ਨਿਕਲਦੇ ਆ, ਫਿਰ ਹੰਝੂ ਨਿਕਲਦੇ ਆ, ਫਿਰ ਆਵਾਜ਼ ਥਿਰਕ ਥਿਰਕਦੀ ਆ, ਲੱਤਾਂ ਕੰਬਦੀਆਂ, ਫਿਰ ਕਹਿੰਦੇ ਜੀ ਮੇਰੀ ਤਾਂ ਜੀ ਘਰ ਵਾਲੀ ਬਿਮਾਰ ਹੈ, ਮੇਰੇ ਬੱਚੇ ਛੋਟੇ ਆ ਜੀ, ਮੇਰੇ 'ਤੇ ਰਹਿਮ ਕਰੋ ਜੀ, ਮੇਰੀ ਤਾਂ ਲੱਤ ਦੇ ਵਿੱਚ ਰਾੜ ਪਈ ਹੋਈ।
ਜੀ
ਕਿਉਂ ਬਾਈ? ਇਹ ਉਦੋਂ ਨਹੀਂ ਸੀ ਦਿਖਦਾ ਜਦੋਂ ਸਟੇਜ ਦੇ ਉੱਤੇ ਪੂਰੇ ਕੌਨਫੀਡੈਂਸ ਨਾਲ ਤੁਸੀਂ ਲੱਖਾਂ ਲੋਕਾਂ ਨੂੰ ਮੂਰਖ ਬਣਾ ਰਹੇ ਸੀ। ਹਾਲਾਂਕਿ ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਆਈਆਂ ਸਾਹਮਣੇ ਵੀ ਜਿਹੜੀਆਂ ਦੱਸਦੀਆਂ ਵੀ ਇਹ ਸਾਰਾ ਕੁਝ ਅਭਿਆਸ ਕੀਤਾ ਜਾਂਦਾ ਸੀ, ਪ੍ਰੈਕਟਿਸ ਪਹਿਲਾਂ ਕੀਤੀ ਜਾਂਦੀ ਸੀ, ਕਰੈਕਟਰ ਜਿਹੜੇ ਹੈਗੇ ਆ ਉਹ ਬਣਾਏ ਜਾਂਦੇ ਸੀ, ਫਿਰ ਉਹਨਾਂ ਨੂੰ ਉਹ ਡਰਾਮਾ ਦਿਖਾਇਆ ਜਾਂਦਾ ਸੀ, ਫਿਰ ਅੱਗੇ ਬੈਠੇ ਹਜ਼ਾਰਾਂ ਲੱਖਾਂ ਭੋਲੇ ਭਾਲੇ ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ ਸੀ, ਮੂਰਖ ਬਣਾਇਆ ਜਾਂਦਾ ਸੀ।
ਜੀ ਜੀ
ਅਤੇ ਫਿਰ ਬੁਰੇ ਕਾਮ ਕਾ ਬੁਰਾ ਨਤੀਜਾ। ਇੱਕ ਦਿਨ ਤਾਂ ਫਿਰ ਪਰਮਾਤਮਾ ਦੇ ਘਰ ਦੇਰ ਆ, ਅੰਧੇਰ ਨਹੀਂ ਹੈਗਾ, ਠੀਕ ਹੈ ਨਾ?
ਅੰਧੇਰ।
ਫਿਰ ਉਹ ਜਿਹੜਾ ਹੈਗਾ ਉਹ ਮਿਲਣਾ ਤਾਂ ਹੁੰਦਾ ਹੀ ਆ। ਸੋ ਉਹ ਸਮਾਂ ਜਿਹੜਾ ਹੈ ਉਹ ਆ ਗਿਆ ਅਤੇ ਅੱਜ ਉਹ ਕੁੜੀ ਨੇ ਜੋ ਅਪੀਲ ਪਾਈ ਸੀ, ਭਾਵੇਂ ਸਮਾਂ ਉਹਨੂੰ ਲੱਗ ਗਿਆ, ਪਰ ਉਹ ਅੰਤ ਤੱਕ ਲੈ ਆਈ ਅਤੇ ਅੱਜ ਸਜ਼ਾ ਫਿਰ ਜਿਹੜੀ ਕੋਰਟ ਨੇ ਸੁਣਾ ਦਿੱਤੀ ਅਤੇ ਫੈਸਲਾ ਹੋਇਆ।
ਜੀ ਜੀ
ਬਹੁਤ ਸਾਰੇ ਲੋਕਾਂ ਨੂੰ ਅੱਜ ਠੰਡ ਪਈ ਹੋਣੀ, ਬਹੁਤ ਸਾਰੇ ਲੋਕਾਂ ਨੂੰ ਖੁਸ਼ੀ ਹੋਈ ਹੋਣੀ ਆ, ਬੜੇ ਲੋਕ ਹੈਰਾਨ ਹੋਏ ਹੋਣੇ, ਪਰ ਬੜੇ ਲੋਕ ਹੋ ਸਕਦਾ ਦੁਖੀ ਵੀ ਹੋਏ ਹੋਣ। ਸੋ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸੋਸ਼ਲ ਮੀਡੀਆ 'ਤੇ ਬਹੁਤ ਚਰਚਾਵਾਂ ਚੱਲ ਰਹੀਆਂ ਇਹਦੇ ਬਾਰੇ 'ਚ।
ਜੀ ਉਹ ਕੁੜੀ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹਨੂੰ ਪੰਜ ਪੰਜ ਕਰੋੜ ਰੁਪਏ ਦੇ ਆਫਰ ਵੀ ਦਿੱਤੇ ਗਏ ਕਿ ਤੂੰ ਆਪਣੀ ਆਵਾਜ਼ ਬੰਦ ਕਰ ਲਾ।
ਆਫਰ ਆਫਰ ਪੰਜ ਕਰੋੜ ਦੇ ਕੁੜੀ ਨੂੰ ਤਾਂ ਦੇਣੇ ਜਿਹੜੀ ਹੈਗੀ ਆ ਉਹ ਸੁਭਾਵਿਕ ਗੱਲ ਆ।
ਜੀ
ਉਹਦਾ ਕਹਿਣਾ ਹੁਣ ਅਸੀਂ ਇਹ ਨਹੀਂ ਹੋ ਸਕਦਾ ਵੀ ਕਈ ਵਾਰੀ ਕੋਈ ਕਹਿੰਦਾ ਵੀ ਮੈਨੂੰ ਤਾਂ ਇੰਨਾ ਆਫਰ ਦਿੱਤਾ ਸੀ, ਕਹਿੰਦੇ ਇੱਦਾਂ ਕਿੱਦਾਂ ਹੋ ਸਕਦਾ, ਐਵੇਂ ਗੱਪਾਂ ਮਾਰੀ ਜਾਂਦੇ, ਝੂਠ ਮਾਰੀ ਜਾਂਦੇ। ਅੱਜ ਕੁੜੀ 'ਤੇ ਯਕੀਨ ਸਾਨੂੰ ਇਸ ਕਰਕੇ ਹੁੰਦਾ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਅਸੀਂ ਪੰਜਾਬ ਦੇ ਲੋਕ ਦੇਖਦੇ ਹਾਂ, ਕੋਈ ਗਰੀਬ ਹੈ, ਕੋਈ ਮਜਬੂਰ ਹੈ, ਉਹਨਾਂ ਨੂੰ ਵੀ ਲੱਖਾਂ ਰੁਪਏ ਵੰਡੇ ਗਏ ਆ ਕਿ ਤੁਸੀਂ ਸਾਡੇ ਪਿੱਛੇ ਲੱਗੋ।
ਜੀ
ਉਹਨਾਂ ਨੂੰ ਇਸ ਤਰ੍ਹਾਂ ਲਾਇਆ ਗਿਆ ਆਪਣੇ ਪਿੱਛੇ। ਕੋਈ ਰਿਕਸ਼ੇ ਵਾਲਾ ਉਹਨੂੰ ਰਿਕਸ਼ਾ ਲੈ ਕੇ ਦੇ ਦਿੱਤਾ ਵੀ ਤੂੰ ਧਰਮ ਬਦਲ ਲਾ। ਪੱਗਾਂ ਬੰਨ੍ਹ ਬੰਨ੍ਹ ਕੇ ਬਹੁਤ ਸਾਰੇ ਲੋਕ, ਕੋਈ ਹਿੰਦੂ ਭਰਾ, ਕੋਈ ਸਿੱਖ ਭਰਾ, ਕੋਈ ਹੋਰ ਧਰਮਾਂ ਦੇ ਲੋਕ, ਜਿਹੜੇ ਵੀ ਇਹਨਾਂ ਦੇ ਸ਼ਿਕਾਰ ਦੇ ਵਿੱਚ, ਇਹਨਾਂ ਦੇ ਚੁੰਗਲ ਦੇ ਵਿੱਚ ਫਸਦੇ ਗਏ, ਉਹ ਪੰਜੇ ਦੇ ਵਿੱਚ ਫਸਦੇ ਗਏ, ਉਹਨਾਂ ਨੂੰ ਇਹਨਾਂ ਨੇ ਫਸਾਉਣ ਦੇ ਵਿੱਚ ਕਸਰ ਨਹੀਂ ਛੱਡੀ। ਪੈਸੇ ਦੇ ਦਮ 'ਤੇ ਆਪਣੇ ਪਿੱਛੇ ਲਾਇਆ ਅਤੇ ਉਹਨਾਂ ਨੂੰ ਆਪਣੇ ਪਿੱਛੇ ਲਾ ਕੇ ਫਿਰ ਹਜ਼ਾਰਾਂ ਮੱਛੀਆਂ ਫਸਾਈਆਂ। ਜਿੱਦਾਂ ਤਾਂ ਦਾਣਾ ਨਹੀਂ ਸੁੱਟਦੇ ਅਸੀਂ ਮੱਛੀ ਫੜਨ ਦੇ ਲਈ, ਇੱਕ ਵਾਰੀ ਕੋਲੋਂ ਲਾਉਣਾ ਪੈਂਦਾ, ਫਿਰ ਮੁੜ ਕੇ ਡਾਰਾਂ ਦੀਆਂ ਡਾਰਾਂ ਉਹ ਜਾਲ 'ਚ ਫਸ ਜਾਂਦੀਆਂ।
ਜੀ
ਮੈਨੂੰ ਲੱਗਦਾ ਇਹ ਉਸੇ ਤਰ੍ਹਾਂ ਦੀ ਚੀਜ਼ ਸੀ ਵੀ ਜਿਹੜੀ ਇਹਨਾਂ ਨੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਆਪਣੇ ਭਰਮ ਜਾਲ ਦੇ ਵਿੱਚ ਫਸਾ ਲਿਆ ਅਤੇ ਪੰਜ ਕਰੋੜ ਅਤੇ ਉਹਨਾਂ ਲਿਆ ਨਹੀਂ। ਇਹ ਬਹੁਤ ਵੱਡਾ ਸਲੂਟ ਆ। ਹੋ ਸਕਦਾ ਹੋਰ ਵੀ ਬਹੁਤ ਸਾਰੇ ਕੇਸ ਹੋਣ, ਕਿਉਂਕਿ ਜਿਹੜਾ ਇਸ ਰਾਹ 'ਤੇ ਤੁਰ ਪੈਂਦਾ ਨਾ, ਜਿਹਦੇ ਸਿਰ ਨੂੰ ਖੁਮਾਰ ਚੜ੍ਹਿਆ ਹੋਵੇ, ਜਿਹਦੇ ਸਿਰ ਨੂੰ ਨਸ਼ਾ ਚੜ੍ਹਿਆ ਹੋਵੇ ਸ਼ੋਹਰਤ ਦਾ, ਜਿਹਨੂੰ ਲੱਗਦਾ ਵੀ ਮੈਂ ਤਾਂ ਇੰਨਾ ਸਿਆਣਾ, ਮੇਰੇ ਅੱਗੇ ਤਾਂ ਬੈਠੇ ਸਾਰੇ ਬੁੱਧੂ ਬਣ ਜਾਂਦੇ, ਮੈਂ ਇੱਕ ਮਿੰਟ 'ਚ ਬੁੱਧੂ ਬਣਾ ਲੈਂਦਾ, ਉਹਦਾ ਫਿਰ ਇੱਕ ਕੇਸ ਨਹੀਂ ਹੋਇਆ ਕਰਦਾ।
ਹਾਂਜੀ। ਜੀ।
ਉਹਦੇ ਕੋਲ ਤਾਂ ਜਿਹੜਾ ਆ ਗਿਆ ਉਹ ਰਗੜਿਆ ਹੀ ਜਾਂਦਾ, ਉਹ ਅੰਨੇ ਬਾਅਦ ਲੋਕਾਂ ਨੂੰ ਦਰੜਦਾ ਹੀ ਜਾਂਦਾ। ਸੋ ਇਹ ਮੈਨੂੰ ਨਹੀਂ ਲੱਗਦਾ ਵੀ ਹਲੇ ਵੀ ਇੱਕ ਕੇਸ ਹੋਊਗਾ। ਹੋ ਸਕਦਾ ਪੰਜ ਪੰਜ ਕਰੋੜ ਦੀਆਂ ਆਫਰਾਂ ਪਤਾ ਨਹੀਂ ਕਿੰਨਿਆਂ ਨੂੰ ਦਿੱਤੀਆਂ ਹੋਣ, ਕਿੰਨਿਆਂ ਨੇ ਲੈ ਲਏ ਹੋਣ, ਪਰ ਇਹ ਭੈਣ ਨੂੰ ਸਲੂਟ ਬਣਦਾ ਵੀ ਜਿਹਨੇ ਜੇ ਉਹਦੇ ਨਾਲ ਹੋਇਆ ਸੀ ਧੱਕਾ ਤਾਂ ਅੰਤ ਤੱਕ ਉਹ ਪੈਸਿਆਂ ਅੱਗੇ ਵਿਕੀ ਨਹੀਂ ਤੇ ਉਹਨੇ ਜਿਹੜਾ ਹੈਗਾ ਫੈਸਲਾ ਸਿਰੇ ਪਜਾਇਆ।
ਜੀ, ਬੀਤੇ ਦਿਨੀ ਜਥੇਦਾਰ ਸਾਹਿਬ ਨਾਲ ਵੀ ਦੋ ਕੁੜੀਆਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ, ਮਦਦ ਮੰਗੀ ਗਈ ਸੀ।
ਹੂੰ
ਉਹਨਾਂ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ ਸੀ ਕਿ ਪਾਸਟਰ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਆ ਧਰਮ ਦੀ ਆੜ ਦੇ ਵਿੱਚ।
ਹੂੰ ਮੈਂ ਕਹਿੰਦਾ ਅਜੇ ਤਾਂ ਉਹ ਦੋ ਆਈਆਂ ਨਾ, ਹੁਣੇ ਸਜ਼ਾ ਹੋਈ ਆ, ਹੋ ਸਕਦਾ ਹੋਰ ਬਹੁਤ ਸਾਰੇ ਕੇਸ ਆਉਣ।
ਜੀ। ਜੀ।
ਬਹੁਤ ਸਾਰੇ ਲੋਕ ਸ਼ਰਮ ਦੇ ਮਾਰੇ ਨਹੀਂ ਜਾਂਦੇ ਇਹਨਾਂ ਕੋਲ, ਆਵਾਜ਼ ਨਹੀਂ ਚੁੱਕਦੇ, ਕਿਉਂਕਿ ਉਹ ਲੋਕ ਇਹ ਮਹਿਸੂਸ ਕਰਦੇ ਹੁੰਦੇ ਵੀ ਅਸੀਂ ਤਾਂ ਹੁਣ ਇਹਨਾਂ ਕੋਲ ਜਾਂਦੇ ਆ, ਹੁਣ ਜੇ ਅਸੀਂ ਰੌਲਾ ਪਾਉਂਗੇ ਤਾਂ ਸਾਡੀ ਬੇਇੱਜ਼ਤੀ ਹੋਊਗੀ, ਲੋਕ ਕੀ ਕਹਿਣਗੇ।
ਹਾਂਜੀ।
ਇਹ ਲੋਕਾਚਾਰੀ, ਹਾਂ, ਸ਼ਰਮ ਜਿਹੜੀ ਹੁੰਦੀ ਹੈ ਨਾ, ਫਿਰ ਉਹ ਸ਼ਰਮ ਜਾਣ ਨਹੀਂ ਦਿੰਦੀ।
ਸ਼ਰਮ ਮਹਿਸੂਸ ਕਰਦੇ। ਹੂੰ।
ਅਜੇ ਪਤਾ ਨਹੀਂ ਇਹ ਕੇਸ ਵਿੱਚ ਜਿਹੜੀ ਸਜ਼ਾ ਹੋਈ ਹੈ ਨਾ ਕਿੰਨਿਆਂ ਹੋਰ ਨੂੰ ਹੌਸਲਾ ਦੇਣਾ, ਸ਼ਾਇਦ ਹੋਰ ਬਹੁਤ ਸਾਰੇ ਲੋਕ ਅੱਗੇ ਆਉਣ ਤੇ ਇਹਨਾਂ ਨੂੰ ਜਿਹੜਾ ਹੈਗਾ ਫਿਰ ਕੋਰਟ ਦੇ ਵਿੱਚ ਘੜੀਸਣ।
ਜੀ।
ਪਰ ਉਮਰ ਕੈਦ ਜਿਹੜੀ ਹੈਗੀ ਤਾਂ ਉਮਰ ਸਜ਼ਾ ਇਹ ਦਿੱਤੀ ਕੋਰਟ ਨੇ ਵੀ ਆਖਰੀ ਸਾਹ ਜਿਹੜਾ ਲਏਗਾ ਨਾ ਭਾਈ ਤੂੰ ਹੁਣ, ਉਹ ਵੀ ਕਾਲ ਕੋਠੜੀ ਦੇ ਵਿੱਚੇ ਲਊਗਾ।
ਜੀ।
ਪਰ ਇਸ ਤੋਂ ਵੱਧ ਹੋਰ ਤਾਂ ਕੀ ਹੋਣਾ, ਫਿਰ ਤਾਂ ਮੌਤ ਹੀ ਆ, ਤੇ ਮੌਤ ਨਾਲੋਂ ਬੁਰਾ ਹੁੰਦਾ ਰਿੜਕ ਰਿੜਕ ਕੇ ਮਰਨਾ, ਰੋਜ਼ ਮਰਨਾ। ਸੋ ਕੋਰਟ ਨੇ ਮੈਨੂੰ ਲੱਗਦਾ ਵੀ ਇਹ ਉਹ ਸਜ਼ਾ ਦਿੱਤੀ ਹੈ ਵੀ ਹੁਣ ਰੋਜ਼ ਮਰੂਗਾ ਜਿਹੜਾ ਬਾਹਰ ਸ਼ੋਹਰਤ ਦੀ ਜ਼ਿੰਦਗੀ ਜੀਂਦਾ ਸੀ, ਐਸ਼ ਦੀ ਜ਼ਿੰਦਗੀ ਜੀਂਦਾ ਸੀ, ਗੱਡੀਆਂ 'ਚ ਰਹਿੰਦਾ ਸੀ, ਕਾਰਾਂ 'ਚ, ਮਹਿਲਾਂ 'ਚ, ਹਜ਼ਾਰਾਂ ਲੋਕਾਂ ਦੇ ਵਿੱਚ ਰਹਿੰਦਾ ਸੀ, ਆਲੇ ਦੁਆਲੇ ਉਹਦਾ ਹੁਕਮ ਮੰਨਣ ਵਾਲਾ ਹਰ ਬੰਦਾ ਤਿਆਰ ਰਹਿੰਦਾ ਸੀ, ਜਿੱਧਰ ਨੂੰ ਉਂਗਲ ਕਰਦਾ ਸੀ ਉੱਧਰ ਨੂੰ ਹੀ ਚੀਜ਼ਾਂ ਬਦਲਦੀਆਂ ਚੱਲ ਜਾਂਦੀਆਂ ਹੋਣੀਆਂ, ਕਿਉਂਕਿ ਇੰਨੇ ਲੋਕਾਂ ਦਾ ਮਾਲਕ ਬਣਿਆ ਹੋਇਆ ਸੀ।
ਹਾਂਜੀ।
ਤਾਂ ਅੱਜ ਉਹ ਘੁੱਟ-ਘੁੱਟ ਕੇ ਉੱਥੇ ਮਰੂਗਾ, ਘੁੱਟ-ਘੁੱਟ ਕੇ ਜ਼ਿੰਦਗੀ ਦੇ ਜਿਹੜੇ ਹਰ ਸਾਹ ਲਊਗਾ ਆਖਰੀ ਸਾਹ ਤੱਕ। ਪਰ ਹੋ ਸਕਦਾ ਹਜ਼ਾਰਾਂ ਹੋਰ ਕੇਸ ਉਹਦੇ ਉੱਤੇ ਇੱਦਾਂ ਦੇ ਪੈਣ ਜਿਹੜੇ ਇਹ ਸਜ਼ਾ ਦੇ ਜਿਹੜੇ ਹੈਗੇ ਆ, ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਸਜ਼ਾ ਦੇ ਖਾਨੇ ਜਿਹੜੇ ਹੈਗੇ ਉਹਦੇ ਹੋਰ ਭਰਦੇ ਜਾਣ ਤੇ ਉਹਦੇ ਬੋਝ ਥੱਲੇ ਦੱਬਿਆ ਉਹ ਫਿਰ ਮਹਿਸੂਸ ਕਰੇ ਵੀ ਜੋ ਮੈਂ ਕਰਦਾ ਰਿਹਾ ਤਾਂ ਮੈਂ ਕੀ ਕਰਦਾ ਰਿਹਾ ਸੀ।
ਕਹਿੰਦੇ ਹੁਣ ਰਹਿਮ ਦੀ ਅਪੀਲ ਕਰ ਰਿਹਾ, ਮੇਰੀ ਘਰ ਵਾਲੀ ਬਿਮਾਰ ਆ, ਮੇਰੇ ਬੱਚੇ ਛੋਟੇ ਨੇ, ਮੇਰੀ ਸਜ਼ਾ ਘੱਟ ਕਰ ਦਿਓ।
ਹੂੰ ਤੇ ਮੈਂ ਤਾਂ ਇਹ ਕਹਿੰਦਾ ਵੀ ਅਪੀਲ ਕਿਉਂ ਕਰਦਾ ਸੀ ਫਿਰ, ਅਪੀਲ ਕਿਉਂ ਕਰਦਾ ਸੀ ਫਿਰ ਉੱਥੇ?
ਇਹ ਉਹਦੇ ਵੱਲੋਂ ਹੁਣ। ਹਾਂਜੀ।
ਜੇ ਇੰਨਾ ਤਾਕਤਾਂ ਦਾ ਮਾਲਕ ਸੀ ਤਾਂ ਫਿਰ ਫਾਇਰ ਕਰਦਾ ਉੱਥੇ, ਸਾਰਾ ਕੁਝ ਭਸਮ ਕਰ ਦਿੰਦਾ, ਸਾਰੇ ਵਕੀਲਾਂ ਨੂੰ, ਸਾਰੇ ਹਰ ਕਿਸੇ ਨੂੰ ਉੱਥੇ ਫੂਕ ਦਿੰਦਾ, ਸਾਰਾ ਕੁਝ ਕਰ ਦਿੰਦਾ।
ਜੀ। ਜਿੰਨੀ ਸ਼ਕਤੀ ਸੀਗੀ, ਹਾਂਜੀ।
ਜੇ ਇਹ ਸ਼ਕਤੀਆਂ ਸੀਗੀਆਂ ਜੀ ਜਿਨ੍ਹਾਂ ਦੇ ਦਾਅਵੇ ਤੁਸੀਂ ਕਰਕੇ ਲੋਕਾਂ ਨੂੰ ਬੁੱਧੂ ਬਣਾਇਆ, ਅੱਜ ਉਹ ਸ਼ਕਤੀਆਂ ਕਿੱਥੇ ਗਈਆਂ? ਤੇ ਹੁਣ ਉਹ ਸ਼ਕਤੀਆਂ ਤੁਹਾਡੇ ਕੋਲ ਕਿਉਂ ਨਹੀਂ ਹੈਗੀਆਂ? ਇਹ ਵੱਡੇ ਜਿਹੜੇ ਦਾਅਵੇ ਸੀ ਅੱਜ ਉਹ ਠੁੱਸ ਹੋ ਗਏ। ਅੱਜ ਉਹ ਲੋਕਾਂ ਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਹੋਣੇ ਇਹ ਲੋਕ, ਠੀਕ ਹੈ।
ਜੀ।
ਪਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਵਿਚਾਰੇ ਮੂਰਖ ਬਣੇ ਰਹਿੰਦੇ ਇਹਨਾਂ ਦੇ ਪਿੱਛੇ। ਪਰ ਹੁਣ ਜੇ ਤੁਸੀਂ ਕਹਿੰਦੇ ਹੋ ਵੀ ਮੇਰੀ ਤਾਂ ਜੀ ਘਰ ਵਾਲੀ ਬਿਮਾਰ ਹੈ, ਮੇਰੇ ਬੱਚੇ ਛੋਟੇ ਆ, ਮੇਰੀ ਲੱਤ ਦੇ ਵਿੱਚ ਰਾੜ ਪਈ ਆ, ਅੱਜ ਆ ਗਈ ਬਿੱਲੀ ਥੈਲੇ ਚੋਂ ਬਾਹਰ।
ਅੱਜ ਫਿਰ ਹੁਣ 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 ਸਵਾਲ ਕਰਨੇ ਵਾਲੇ ਸਵਾਲ ਅੱਜ ਕਰਦੇ ਆ ਵੀ ਭਾਈ ਆਪਣੀ ਘਰਵਾਲੀ ਨੂੰ ਤਾਂ ਤੂੰ ਠੀਕ ਨਹੀਂ ਕਰ ਸਕਿਆ, ਉਹਦੇ ਲਈ ਅੱਜ ਤੂੰ ਮਿੰਨਤਾਂ ਕਰਦਾ, ਫਿਰ ਉਹਦੀ ਬਿਮਾਰੀ ਤੋਂ ਠੀਕ ਕਰ ਦਿੰਦਾ ਫਾਇਰ ਕਹਿ ਕੇ, ਆਪਣੀ ਲੱਤ ਦੀ ਰਾੜ ਜਿਹੜੀ ਹੈਗੀ ਉਹਨੂੰ ਕਰ ਦਿੰਦਾ ਠੀਕ ਫਾਇਰ ਕਹਿ ਕੇ, ਜਿਹੜੀ ਤੈਨੂੰ।
ਜੀ। ਨਹੀਂ, ਰਾੜ ਪਵਾਉਣ ਦੀ ਲੋੜ ਹੀ ਕੀ ਪੈ ਗਈ ਫਿਰ ਜੇ ਉਹ ਆਪਣੇ ਆਪ ਨੂੰ ਠੀਕ ਕਰ ਸਕਦਾ।
ਹੂੰ ਬਿਲਕੁਲ ਬਿਲਕੁਲ, ਇਹ ਜਾਇਜ਼ ਸਵਾਲ ਆ ਵੀ ਆਪਣੇ ਤੇ ਸਰੀਰ ਤੇ ਜਦੋਂ ਇਹ ਗੱਲਾਂ ਲਾਗੂ ਹੁੰਦੀਆਂ ਤਾਂ ਫਿਰ ਇਹ ਸਾਰੇ ਢੋਂਗ ਕਰਨ ਵਾਲੇ ਵੱਡੇ ਤੋਂ ਵੱਡੇ ਹਸਪੀਟਲ ਲੱਭਦੇ, ਫਿਰ ਇਹ ਵਿਦੇਸ਼ਾਂ ਦੀਆਂ ਫਲਾਈਟਾਂ ਫੜ ਕੇ ਸਿੱਧੇ ਵਿਦੇਸ਼ਾਂ ਦੇ ਵਿੱਚ ਆ ਕੇ ਇਲਾਜ ਕਰਾਉਂਦੇ ਆ।
ਜੀ। ਹੂੰ।
ਲੋਕਾਂ ਨੂੰ, ਗਰੀਬਾਂ ਨੂੰ ਸਿਰਫ ਭਰਮਾਉਣ ਲਈ ਇਹ ਗੱਲਾਂ ਰੱਖੀਆਂ ਹੁੰਦੀਆਂ।
ਗਰੀਬ ਤਾਂ ਗਰੀਬ, ਪਰ ਜਿਹੜੇ ਪੜ੍ਹੇ ਲਿਖੇ ਵੀ ਲੋਕ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਸਾਰੇ ਤਾਂ ਦੇਖੋ ਜਾਲ 'ਚ ਫਸ ਜਾਂਦੇ, ਬਹੁਤ ਸਾਰੇ ਲੋਕ ਲਾਹੇ ਲੈਂਦੇ ਆ ਇਹਨਾਂ ਦੇ ਉੱਤੋਂ।
ਜੀ।
ਕੋਈ ਬੰਦਾ ਕਿਸੇ ਲਈ ਜਿੱਦਾਂ ਕੋਈ ਆਸ ਦੀ ਕਿਰਨ ਵੀ ਹੋ ਸਕਦਾ, ਕੋਈ ਬੰਦਾ ਕਿਸੇ ਲਈ ਇੱਕ ਲਾਹਾ ਵੀ ਹੋ ਸਕਦਾ ਜਿਹਦੇ ਵਿੱਚੋਂ ਬੰਦਾ ਕੋਈ ਆਪਣਾ ਫਾਇਦਾ ਲੱਭਦਾ ਹੋ ਸਕਦਾ। ਕੁਛ ਲੋਕ, ਅਸੀਂ ਪੱਤਰਕਾਰ, ਕੁਛ ਲੋਕ ਸਾਡੇ ਤੋਂ ਉਮੀਦ ਰੱਖਦੇ ਵੀ ਇਹਨੂੰ ਅਸੀਂ ਫੋਨ ਕਰਾਂਗੇ ਤਾਂ ਸਾਡੇ ਕਿਸੇ ਫੈਸਲੇ ਦੇ ਵਿੱਚ ਆਊਗਾ, ਸਾਡਾ ਕੋਈ ਫੈਸਲਾ ਕਰਾਊਗਾ, ਸਾਡਾ ਕੋਈ ਫਾਇਦਾ ਹੋ ਜੂ। ਕੁਛ ਲੋਕ ਸਾਡੇ ਮੋਢੇ 'ਤੇ ਧਰ ਕੇ ਚਲਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਹਰ ਬੰਦਾ ਹਰ ਬੰਦੇ ਨੂੰ ਆਪਣੇ ਇੱਕ ਨਜ਼ਰੀਏ ਨਾਲ ਦੇਖਦਾ ਵੀ ਮੈਂ ਇਹ ਤੋਂ ਕਰਾਉਣਾ ਕੀ ਹੈ, ਇਹ ਮੇਰੀ ਆਸ ਦੀ ਕਿਰਨ ਆ ਜਾਂ ਫਿਰ ਮੈਂ ਇਹ ਤੋਂ ਫਾਇਦਾ ਲੈਣਾ। ਬਹੁਤ ਸਾਰੇ ਲੋਕ ਤਾਂ ਵਿਚਾਰੇ ਮਜਬੂਰ ਹੈ, ਲੋਕ ਅੱਜ ਦੁਖੀ ਹੈ। ਇਹਨਾਂ ਕੋਲ ਜਾਣ ਦਾ ਕਾਰਨ ਕੀ ਹੈ?
ਜੀ।
ਲੋਕਾਂ ਤੋਂ ਆਪਣਾ ਦੁੱਖ ਨਹੀਂ ਸਹਾਰਿਆ ਜਾਂਦਾ, ਲੋਕਾਂ ਦਾ ਇਲਾਜ ਨਹੀਂ ਮਿਲ ਰਿਹਾ ਲੋਕਾਂ ਨੂੰ, ਲੋਕ ਬਿਮਾਰੀਆਂ 'ਚ ਗ੍ਰਸਤ ਆ, ਲੋਕ ਗਰੀਬੀ ਨਾਲ ਲੜ ਰਹੇ ਆ, ਲੋਕ ਬੇਰੁਜ਼ਗਾਰੀ ਨਾਲ ਜੂਝ ਰਹੇ ਆ। ਅਜਿਹੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਿਨ੍ਹਾਂ ਦਾ ਹੱਲ ਅਸਲ 'ਚ ਸਰਕਾਰ ਨੇ ਕਰਨਾ ਹੁੰਦਾ। ਫੇਲੀਅਰ ਇਹ ਕਿਤੇ ਨਾ ਕਿਤੇ ਸਰਕਾਰ ਦਾ ਰਹਿੰਦਾ ਵੀ ਲੋਕ ਇੰਨੇ ਤੰਗ ਕਿਉਂ ਆ, ਲੋਕ ਪਰੇਸ਼ਾਨ ਕਿਉਂ ਆ। ਜਦੋਂ ਲੋਕਾਂ ਨੂੰ ਰਾਹ ਨਹੀਂ ਲੱਭਦਾ ਤਾਂ ਫਿਰ ਲੋਕ ਇੱਕ ਦੂਜੇ ਨੂੰ ਦੱਸਦੇ ਆ ਜੀ ਸਾਡਾ ਤਾਂ ਇੱਦਾਂ ਹੋ ਗਿਆ ਸੀ, ਸਾਡਾ ਤਾਂ ਠੀਕ ਹੋ ਗਿਆ। ਉਹ ਅਸਲ 'ਚ ਇਹਨਾਂ ਦੇ ਛੱਡੇ ਹੋਏ ਏਜੰਟ ਹੁੰਦੇ ਨਾ ਲੋਕਾਂ ਦੀ।
ਜੀ।
ਫਿਰ ਜਦੋਂ ਉਹ ਏਜੰਟਾਂ ਦੇ ਪ੍ਰਭਾਵ ਦੇ ਵਿੱਚ ਕੁਝ ਆਮ ਦੁਖੀ ਦੁਖਿਆਰੇ ਗਰੀਬ ਜਾਂ ਬੇਰੁਜ਼ਗਾਰ ਲਾਚਾਰ ਲੋਕ ਆ ਜਾਂਦੇ ਆ ਨਾ, ਉਹ ਇਹਨਾਂ 'ਤੇ ਭਰੋਸਾ ਕਰ ਲੈਂਦੇ।
ਜੀ।
ਫਿਰ ਇਹਨਾਂ 'ਤੇ ਭਰੋਸਾ ਕਰਕੇ ਡਾਰਾਂ ਦੀ ਡਾਰਾਂ ਇਹਨਾਂ ਦੇ ਪਿੱਛੇ ਚੱਲ ਜਾਂਦੀਆਂ ਅਤੇ ਉਹ ਡਾਰਾਂ ਦੀਆਂ ਡਾਰਾਂ ਜਿਹੜੀਆਂ ਇਹਨਾਂ ਦੇ ਪਿੱਛੇ ਹੁੰਦੀਆਂ, ਉਹਨਾਂ ਤੋਂ ਵੋਟਾਂ ਲੈਣ ਲਈ ਕਈ ਸੇ ਰਾਜਨੀਤਿਕ ਲੀਡਰ ਜਾਂ ਕਈ ਹੋਰ ਤਰ੍ਹਾਂ ਦੇ ਲੋਕ ਜਿਹੜੇ ਫਾਇਦਾ ਲੈ ਸਕਦੇ ਹੁੰਦੇ, ਉਹ ਵੀ ਇਹਨਾਂ ਕੋਲ ਜਾਂਦੇ ਆ।
ਜੀ। ਲੈਂਦੇ ਨੇ।
ਪਰ ਇਹ ਜਿਹੜਾ ਸਾਰਾ ਜਾਲ ਹੁੰਦਾ, ਇਹ ਇਹ ਕੂੜ ਦਾ ਜਾਲ ਹੁੰਦਾ, ਇਹਦੇ 'ਚ ਹਰ ਤਰ੍ਹਾਂ ਦੇ ਲੋਕ ਆਪੇ ਜੁੜ ਜਾਂਦੇ, ਕੁਛ ਵਿਚਾਰੇ ਦੁਖਿਆਰੇ ਅਤੇ ਕੁਛ ਉਹਨਾਂ ਨੂੰ ਲੁੱਟਣ ਵਾਲੀਆਂ ਜਿਹੜੀਆਂ ਜੋਕਾਂ ਹੁੰਦੀਆਂ ਉਹਨਾਂ ਦਾ ਖੂਨ ਪੀਣ ਵਾਲੀਆਂ।
ਵੈਸੇ ਵੀ ਇੱਕ ਨਾ ਇੱਕ ਦਿਨ ਸੱਚਾਈ ਜਿਹੜੀ ਹੁੰਦੀ ਆ ਉਹ ਸਾਹਮਣੇ ਤਾਂ ਆਉਣੀ ਹੁੰਦੀ ਆ।
ਆਉਣੀ ਹੁੰਦੀ ਆ ਉਹ ਅਠਾਈ ਤਰੀਕ ਬਣ ਗਈ।
ਜੀ।
ਹਰੇਕ ਬੰਦੇ ਦਾ ਇੱਕ ਉਹ ਕਹਿੰਦੇ ਹੁੰਦੇ ਨਾ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਵੀ ਇੱਕ ਦਿਨ ਤਾਂ ਫਿਰ ਆਉਣਾ ਹੀ ਹੁੰਦਾ ਨਾ।
ਜੀ। ਜੀ।
ਉਹ ਇੱਕ ਅਠਾਈ ਆ ਗਈ ਅਤੇ ਇੱਕ ਅੱਜ ਇੱਕ ਤਰੀਕ ਆ, ਇੱਕ ਅਪ੍ਰੈਲ ਨੂੰ ਦੇਖੋ ਤੁਸੀਂ ਕਰ ਰਹੇ ਆ।
ਇਹ ਇੱਕ ਅਪ੍ਰੈਲ, ਹਾਂਜੀ, ਕਾਫੀ ਜ਼ਿਆਦਾ ਲੋਕ ਠੱਗਿਆ ਮਹਿਸੂਸ ਕਰ ਰਹੇ ਨੇ। ਜੀ।
ਇੱਕ ਅਪ੍ਰੈਲ ਕਿਹਨੂੰ ਕੀ ਕਹਿੰਦੇ? ਅਪ੍ਰੈਲ ਫੂਲ ਡੇ ਕਹਿੰਦੇ ਅਸੀਂ ਵੀ, ਹੈ ਨਾ, ਵੀ ਇੱਕ ਮੂਰਖ ਬਣਾਉਣ ਦਾ ਦਿਲ ਦੇਣਾ, ਹੈ ਨਾ।
ਜੀ ਜੀ। ਜੀ।
ਪਰ ਉਹ ਮੂਰਖ ਬਣਾਉਣ ਦਾ ਜਿਹੜਾ ਦਿਨ ਆ, ਮੈਂ ਉਹਦੀ ਤਾਂ ਸ਼ਾਇਦ ਨਹੀਂ ਗੱਲ ਕਰਦਾ ਵੀ ਉਹ ਚਲੋ ਮਜ਼ਾਕ ਦੇ ਤੌਰ 'ਤੇ ਬਣਾਇਆ ਜਾਂਦਾ ਜਾਂ ਠੀਕ ਆ ਕਾਹਦੇ ਲਈ ਵਰਤਿਆ ਜਾਂਦਾ, ਪਰ ਬਹੁਤ ਸਾਰੇ ਲੋਕ ਅੱਜ ਜਿਹੜੇ ਮੂਰਖ ਇਹਦੇ ਵੱਲੋਂ ਬਣਾਏ ਗਏ ਸੀ ਉਹ ਠੱਗਿਆ ਮਹਿਸੂਸ ਕਰ ਰਹੇ ਆ ਇੱਕ ਅਪ੍ਰੈਲ ਨੂੰ। ਅਤੇ ਇੱਕ ਅਪ੍ਰੈਲ ਦਾ ਇਹ ਦਿਨ ਆ ਗਿਆ ਜਿਹਨੂੰ ਸਜ਼ਾ ਸੁਣਾਤੀ ਅਤੇ ਅੱਜ ਬਹੁਤ ਲੋਕ ਤਾਂ ਖੁਸ਼ ਆ ਜਿਹੜੇ ਨਹੀਂ ਪਿੱਛੇ ਲੱਗੇ, ਜਿਨ੍ਹਾਂ ਨੇ ਨਹੀਂ ਉਹਦੇ ਮਾਇਆ ਜਾਲ ਦੇ ਵਿੱਚ ਆਏ, ਉਹਦੇ ਭਰਮ ਜਾਲ ਦੇ ਵਿੱਚ ਆਏ, ਉਹਦੀ ਪਕੜ 'ਚ ਆ ਸਕੇ।
ਜੀ। ਜੀ।
ਉਹ ਸਿਆਣੇ ਲੋਕ ਤਾਂ ਅੱਜ ਸਮਝਦੇ ਆ ਵੀ ਕੋਰਟ ਨੇ ਬਹੁਤ ਵਧੀਆ ਫੈਸਲਾ ਦਿੱਤਾ, ਪਰ ਜਿਹੜੇ ਲੋਕ ਉਸ ਦੇ ਪਿੱਛੇ ਲੱਗੇ ਹੋਏ ਸੀ, ਉਹਦੇ ਪੰਡਾਲਾਂ ਜਾ ਕੇ ਬਹਿੰਦੇ ਸੀ, ਡਾਰਾ ਬੰਨ੍ਹ ਬੰਨ੍ਹ ਕੇ ਤੁਰੇ ਹੋਏ ਸੀ, ਭੀੜਾਂ ਲੱਗੀਆਂ ਹੋਈਆਂ ਸੀ, ਉਹ ਸਾਰੇ ਲੋਕ ਅੱਜ ਉਹਨਾਂ ਦਾ ਅਪ੍ਰੈਲ ਫੂਲ ਬਣ ਗਿਆ। ਮੈਂ ਇਹ ਨਹੀਂ ਕਹਿੰਦਾ ਉਹਨਾਂ ਦਾ ਮਜ਼ਾਕ ਉਡਾਉਂਦਾ, ਮੈਂ ਉਹਨਾਂ ਦੇ ਉੱਤੇ ਤਰਸ ਖਾ ਰਿਹਾ ਵੀ ਉਹ ਤਰਸ ਦੇ ਪਾਤਰ ਆ, ਉਹਨਾਂ ਨੂੰ ਸਹੀ ਸੇਧ, ਸਹੀ ਦਿਸ਼ਾ ਮਿਲਣੀ ਚਾਹੀਦੀ ਆ।
ਜੀ।
ਅਤੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਭਾਈ ਤੁਸੀਂ ਅੱਜ ਇਹ ਸੋਚ ਕੇ ਇਹ ਨਾ ਸਮਝੀ ਜਾਇਓ ਵੀ ਨਹੀਂ ਜੀ ਧੱਕਾ ਹੋ ਗਿਆ ਜੀ ਸਾਡੇ ਬਾਬੇ ਨਾਲ, ਤਾਂ ਸਾਡਾ ਬਾਬਾ ਤਾਂ ਜੀ ਕਿਸੇ ਮਿਸ਼ਨ 'ਤੇ ਗਿਆ।
ਜੀ।
ਪਹਿਲਾਂ ਵੀ ਇੱਦਾਂ ਦੇ ਬਹੁਤ ਆਏ ਆ, ਇਹ ਇਹ ਕੋਈ ਪਹਿਲ ਪਹਿਲਾ ਕੇਸ ਨਹੀਂ ਹੈਗਾ।
ਹਾਂਜੀ, ਇਹ ਕੋਈ ਪਹਿਲਾ ਕੇਸ ਨਹੀਂ ਹੈ।
ਪਹਿਲਾਂ ਵੀ ਬੜੇ ਬਾਬੇ ਜਿਹਨਾਂ ਨੂੰ ਪਾਪਾ ਜੀ ਪਾਪਾ ਜੀ ਕਹਿੰਦੇ ਸੀ, ਕਿਸੇ ਨੂੰ ਬਾਪੂ ਜੀ ਕਹਿੰਦੇ ਸੀ, ਇਹ ਅੱਜ ਤੀਜਾ ਪਾਪਾ ਜੀ ਕਹਾਉਣੇ ਵਾਲਾ ਹੋਰ jail 'ਚ ਅਦਾਲਤ ਨੇ ਡੱਕਤਾ।
ਜੀ। ਹਾਂ।
ਅਤੇ ਮਤਲਬ ਇਹ ਲੋਕ ਜਿਹੜੇ ਹੈਗੇ ਆ, ਇਹ ਚੱਲਦੇ ਹੀ ਇਸ ਤਰ੍ਹਾਂ ਆ ਰਹੇ ਆ।
ਜੀ।
ਸੋ ਮੈਂ ਲੋਕਾਂ ਨੂੰ ਕਹੂੰਗਾ ਵੀ ਤੁਸੀਂ ਇਹ ਝੂਠੇ ਪਾਪਾ ਜੀ ਬਣਾ ਲਏ ਜਿਹੜੇ, ਇਹ ਪਾਪਾ ਜੀ ਦੇ ਮਗਰੇ ਲੱਗੇ ਰਹਿਣਾ।
ਜੀ।
ਇੱਕ ਪਿਓ ਤੁਹਾਡਾ ਪੰਜਾਬ ਵਾਸੀਓ ਉਹ ਹੋਇਆ ਜਿਹਨੇ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਸਾਜਿਆ ਸੀ, ਉਹ ਵੀ ਵਿਸਾਖੀ 'ਚ ਆਉਂਦਾ। ਤੇਰਾਂ ਅਪ੍ਰੈਲ ਨੂੰ ਇੱਕ ਵਿਸਾਖੀ ਆਉਣੀ ਹੈ, ਆਹ ਅਪ੍ਰੈਲ ਵੀ ਆਉਣੀ ਆ, ਇੱਕ ਅਪ੍ਰੈਲ ਇੱਕ ਅਪ੍ਰੈਲ ਵੀ ਆਉਂਦੀ ਹਰੇਕ ਸਾਲ ਅਤੇ ਤੇਰਾਂ ਅਪ੍ਰੈਲ ਵੀ ਆਉਂਦੀ ਆ। ਹੁਣ ਤੁਸੀਂ ਦੇਖ ਲਓ ਵੀ ਇੱਕ ਅਪ੍ਰੈਲ ਨੂੰ ਅਜਿਹਿਆਂ ਨੂੰ ਜਦੋਂ ਸਜ਼ਾ ਹੁੰਦੀ ਆ ਵੀ ਹਰੇਕ ਵਾਰੀ ਉਦੋਂ ਮੂਰਖੇ ਬਣਦਾ ਰਹਿਣਾ, ਠੱਗੇ ਹੋਏ ਮਹਿਸੂਸ ਕਰਨਾ ਕਿ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਖਾਲਸੇ ਸਜਣਾ ਜਾ ਕੇ।
ਜੀ।
ਉਹ ਪਿਓ ਨੂੰ ਆਪਣਾ ਪਿਓ ਮੰਨਣਾ ਜਿਹੜਾ ਸਰਬੰਸ ਵਾਰ ਗਿਆ।
ਜੀ।
ਉਹਨੇ ਤਾਂ ਆਪਣਾ ਸਾਰਾ ਸਰਬੰਸ ਵਾਰਤਾ ਇਸ ਦੇਸ਼ ਦੇ ਲੋਕਾਂ ਨੂੰ ਸਿਰ ਚੱਕ ਕੇ ਖੜਾ ਹੋਣ ਦੇ ਕਾਬਲ ਬਣਾਉਣ ਵਾਸਤੇ, ਆਪਣਾ ਸਰਬੰਸ ਵਾਰਤਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ ਚਾਰ ਮੂਏ ਤੋਂ ਕਿਹਾ ਪਿਆ ਜੀਵਤ ਕਈ ਹਜ਼ਾਰ, ਸਾਰਾ ਕੁਝ ਵਾਰ ਕੇ ਉੱਥੇ ਦਮਦਮਾ ਸਾਹਿਬ ਖੜ੍ਹ ਕੇ ਇਹ ਗੱਲ ਕਹੀ ਕਿ ਮੈਂ ਤੁਹਾਡੇ ਲਈ ਸਾਰਾ ਕੁਝ ਕੁਰਬਾਨ ਕਰ ਚੱਲਿਆ।
ਵਰਦੀ। ਜੀ।
ਉਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ, ਕੋਈ ਭੁਲੇਖਾ ਨਹੀਂ। ਆਪਣਾ ਸਾਰਾ ਕੁਝ ਵਾਰ ਕੇ ਸਾਡੇ ਸਿਰ 'ਤੇ ਆ ਪੱਗ ਰੱਖੀ, ਅਤੇ ਅੱਜ ਪੱਗਾਂ ਬੰਨ੍ਹ ਬੰਨ੍ਹ ਕੇ ਉਹ ਮੈਂ ਪਾਣੀ 'ਚ ਗੋਤੇ ਲਾਉਂਦੇ ਬੰਦੇ ਦੇਖੇ ਆ ਅਤੇ ਬੜੇ ਸ਼ਰਮਸਾਰ ਅਤੇ ਉਹਨਾਂ 'ਤੇ ਤਰਸ ਆਉਂਦਾ ਸਾਨੂੰ। ਅਸੀਂ ਮਹਿਸੂਸ ਕਰਦੇ ਹਾਂ ਵੀ ਕਿੱਡੇ ਤਰਸ ਦੇ ਪਾਤਰ ਆ, ਆਪਣੇ ਨਾਮ ਪਿੱਛੇ ਸਿੰਘ ਲਾਏ ਹੋਏ।
ਜੀ।
ਉਹ ਸਿੰਘ ਤੁਹਾਨੂੰ ਐਵੇਂ ਥੋੜ੍ਹੇ ਮਿਲ ਗਿਆ, ਸਿੰਘ ਕਿਹਨੇ ਦਿੱਤਾ ਸੀ ਤੁਹਾਨੂੰ, ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ।
ਫਿਰ ਵੀ ਉਹ ਜੀ।
ਉਹੀ ਨਾਮ ਦੇ ਪਿੱਛੇ ਸਿੰਘ ਲਾ ਕੇ ਸਿਰ 'ਤੇ ਆ ਪੱਗਾਂ ਬੰਨ੍ਹ ਕੇ ਜਿਹੜੀ ਸ਼ਹੀਦਾਂ ਨੇ ਆਪਣਾ ਖੂਨ ਡੋਲ੍ਹ ਕੇ ਤੁਹਾਨੂੰ ਦਿੱਤੀਆਂ, ਕਿਉਂਕਿ ਤੁਹਾਨੂੰ ਉਦੋਂ ਲੋਕ ਕਹਿੰਦੇ ਸੀ ਜਾਂ ਉਸ ਸਮੇਂ ਦੇ ਸ਼ਾਸਕ ਕਹਿੰਦੇ ਸੀ ਕੋਈ ਸਿਰ 'ਤੇ ਪੱਗ ਨਹੀਂ ਬੰਨ੍ਹ ਸਕਦਾ, ਕੋਈ ਤਖਤ 'ਤੇ ਨਹੀਂ ਬਹਿ ਸਕਦਾ, ਕੋਈ ਮੁੱਛਾਂ ਨਹੀਂ ਚੜ੍ਹਾ ਸਕਦਾ, ਅਜਿਹੀਆਂ ਚੀਜ਼ਾਂ ਸੀ। ਤੁਹਾਨੂੰ ਆਜ਼ਾਦੀ ਵਾਲਾ ਤੁਸੀਂ ਕੋਈ ਕੰਮ ਨਹੀਂ ਸੀ ਕਰ ਸਕਦੇ। ਉਦੋਂ ਗੁਰੂ ਸਾਹਿਬਾਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਕੌਮ ਦੇ ਲੇਖੇ ਲਾਈਆਂ ਅਤੇ ਆਪਣੇ ਪੁੱਤ ਵਾਰੇ, ਆਪਣਾ ਸਾਰਾ ਕੁਝ ਵਾਰਤਾ, ਪਰਿਵਾਰ ਵਾਰਤਾ, ਕਿੰਨੇ ਸਿੰਘ ਸ਼ਹੀਦ ਹੋਏ, ਅਤੇ ਉਹ ਪੱਗਾਂ ਜਿਹੜੀਆਂ ਹੈਗੀਆਂ ਤੁਹਾਡੇ ਸਿਰ ਦੇ ਉੱਤੇ ਆਈਆਂ ਅਤੇ ਤੁਸੀਂ ਉਹ ਪੱਗਾਂ ਬੰਨ੍ਹ ਕੇ ਅੱਜ ਕਰਤੂਤਾਂ ਕੀ ਕਰ ਰਹੇ।
ਸ਼ਹਾਦਤਾਂ ਦਿੱਤੀਆਂ।
ਸੋ ਮੈਂ ਕਹਿੰਦਾ ਭਰਾਵੋ, ਅੱਜ ਆਪਣੇ ਦਿਲ ਨੂੰ ਇਹ ਨਾ ਸਮਝ ਲਿਓ ਵੀ ਕਈ ਵਾਰੀ ਇਹ ਹੋ ਜਾਂਦਾ ਨਾ ਵੀ ਅਸੀਂ ਤਾਂ ਜਾਂਦੇ ਸੀ, ਹੁਣ ਜੇ ਅਸੀਂ ਨਹੀਂ ਜਾਉਂਗੇ ਲੋਕ ਸਾਨੂੰ ਕਹਿਣਗੇ, ਫਿਰ ਸਾਨੂੰ ਕੋਈ ਝੂਠੀ ਗੱਲ ਬਣਾਉਣੀ ਪੈਂਦੀ ਵੀ ਨਹੀਂ ਜੀ ਨਹੀਂ, ਸਾਡੇ ਪਾਪਾ ਜੀ ਤਾਂ ਗਲਤ ਹੋ ਹੀ ਨਹੀਂ ਸਕਦੇ, ਸਾਡੇ ਪਾਪਾ ਜੀ ਤਾਂ ਸਮਾਜ ਦਾ ਭਲਾ ਕਰਨ ਲਈ jail 'ਚ ਗਏ ਆ, ਸਾਡੇ ਪਾਪਾ ਜੀ ਤਾਂ ਕਿਸੇ ਮਿਸ਼ਨ 'ਤੇ ਹੈ।
ਜੀ। ਜੀ।
ਕਈ ਕਈ ਵਾਰ ਫਿਰ ਕਹਿ ਦਿੱਤਾ ਜਾਂਦਾ ਵੀ ਜਿਹੜੇ ਅਜਿਹੇ ਲੋਕ ਹੁੰਦੇ ਆ ਨਾ, ਦੇਵ ਪੁਰਸ਼, ਸਿੱਧ ਪੁਰਸ਼ ਹੁੰਦੇ, ਉਹਨਾਂ ਨੂੰ ਮੁਸੀਬਤਾਂ ਕੱਟਣੀਆਂ ਪੈਂਦੀਆਂ, ਲੋਕਾਂ ਕਰਕੇ ਜੇਲ੍ਹਾਂ 'ਚ ਜਾਣਾ ਪੈਂਦਾ, ਵੀ ਇਹ ਵੀ ਲੋਕ ਭਲੇ ਕਰਕੇ ਗਏ ਹੋਣੇ। ਸੋ ਭਾਈ ਇਹੋ ਜਿਹੇ ਬਹਾਨੇ ਨਾ ਲਾਇਓ। ਇੱਕ ਜ਼ਿੰਦਗੀ ਮਿਲੀ ਆ, ਤੁਹਾਡੇ ਅੰਦਰੋਂ ਵੀ ਤੁਹਾਨੂੰ ਸੱਚ ਆਵਾਜ਼ਾਂ ਮਾਰਦਾ। ਹਰੇਕ ਦੇ ਅੰਦਰ ਸੱਚ ਹੁੰਦਾ। ਜਦੋਂ ਅਸੀਂ ਕੋਈ ਗਲਤ ਕੰਮ ਕਰਨ ਲੱਗਦੇ ਆ ਨਾ, ਤਾਂ ਸਾਨੂੰ ਇੱਕ ਵਾਰੀ ਅੰਦਰੋਂ ਹਲੂਣਾ ਦਿੰਦਾ ਉਹ।
ਜੀ।
ਉਹ ਕਹਿੰਦਾ ਵੀ ਨਾ ਨਾ, ਇਹ ਕਰੀ ਨਾ। ਜੇ ਤੁਸੀਂ ਸੱਚ ਦੀ ਆਵਾਜ਼ ਨੂੰ ਨਹੀਂ ਸੁਣਦੇ, ਫਿਰ ਤੁਸੀਂ ਉਹ ਗਲਤ ਰਾਹ 'ਤੇ ਤੁਰ ਪੈਂਦੇ ਜਾ ਕੇ। ਫਿਰ ਤੁਹਾਨੂੰ ਉਹ ਅੰਦਰੋਂ ਜਿਹੜੀ ਆਵਾਜ਼ ਨਹੀਂ ਆਉਂਦੀ, ਬਾਅਦ ਵਿੱਚ ਉਹ ਆਉਣੀ ਬੰਦ ਹੋ ਜਾਂਦੀ ਆ ਇੱਕ ਵਾਰੀ, ਪਰ ਤੁਹਾਨੂੰ ਉਹ ਜ਼ਰੂਰ ਸੁਣਦੀ। ਸੋ ਹੁਣ ਆਪਣੀ ਸੱਚ ਦੀ ਆਵਾਜ਼ ਨੂੰ ਪਛਾਣਿਓ। ਤੁਸੀਂ ਸੋਚੋ ਤੁਸੀਂ ਕਿੱਥੋਂ ਟੁੱਟੇ ਆ, ਕਿੱਡਾ ਉਹ ਤੁਹਾਡਾ ਗੁਰੂ ਜਿਹੜਾ ਸਾਰਾ ਕੁਝ ਕਰ ਗਿਆ, ਉਹਨੇ ਤਾਂ ਕੋਈ ਕਸਰ ਨਹੀਂ ਛੱਡੀ। ਉਹਦੇ ਉੱਤੇ ਨਾ ਯਕੀਨ ਕਰਨ ਦੀ ਤਾਂ ਹੁਣ ਕੋਈ ਵਜ੍ਹਾ ਹੀ ਨਹੀਂ ਰਹਿੰਦੀ, ਜਿਹੜਾ ਆਪਣਾ ਆਪਾ ਹੀ ਵਾਰ ਕੇ ਤੁਰ ਗਿਆ।
ਜੀ।
ਦੁਨੀਆ ਵਿੱਚ ਕੋਈ ਰਹਿੰਦਾ ਬੰਦਾ ਤਾਂ ਝੂਠਾ ਹੋ ਸਕਦਾ। ਜਿਹੜਾ ਮੇਰੇ ਵਰਗਾ ਕੋਈ ਪਖੰਡ ਕਰੇ, ਹੈ ਨਾ, ਕੋਈ ਦਾਅਵਾ ਕਰੇ ਵੀ ਮੈਂ ਸੱਚਾ ਏ ਜਾਂ ਮੈਂ ਚੰਗਾ ਏ, ਉਹਦੇ ਉੱਤੇ ਅੱਖਾਂ ਮੀਚ ਕੇ ਯਕੀਨ ਨਹੀਂ ਕਰਨਾ ਚਾਹੀਦਾ। ਪਰ ਜਿਹੜਾ ਸਾਰਾ ਕੁਝ ਆਪਣਾ ਕਰਕੇ ਆਪਣੀ ਜਾਨ, ਜ਼ਿੰਦਗੀ, ਸਾਰਾ ਕੁਝ ਵਾਰ ਗਿਆ, ਇਸ ਦੁਨੀਆ ਤੋਂ ਚੱਲ ਗਿਆ, ਉਹਦੇ ਉੱਤੇ ਤਾਂ ਭਰੋਸਾ ਕਰਨਾ ਬਣਦਾ।
ਜੀ।
ਸੋ ਆਪਣੇ ਅਸਲੀ ਪਿਓ ਨੂੰ ਛੱਡ ਕੇ ਆਪਣੇ ਪੁੱਤਰ ਬਣਾਇਆ ਸੀ ਨਾ ਸਾਨੂੰ ਸਾਰਾ ਕੁਝ ਵਾਰ ਕੇ, ਤੇ ਸਾਡੇ ਪਿਓ ਬਣੇ ਸੀ, ਸਾਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਸੀ, ਕਿਹਾ ਸੀ ਅੱਜ ਤੋਂ ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ, ਤੁਹਾਡੀ ਮਾਤਾ ਸਾਹਿਬ ਕੌਰ, ਤੁਹਾਡੇ ਤੁਹਾਡਾ ਘਰ ਜਿਹੜਾ ਹੈਗਾ ਅਨੰਦਪੁਰ ਸਾਹਿਬ, ਨਾਨਕੇ ਤੁਹਾਡੇ ਗੁਰੂ ਕੀ ਲਾਹੌਰ, ਸਾਰਾ ਕੁਝ ਤੁਹਾਨੂੰ ਦਿੱਤਾ।
ਜੀ। ਜੀ।
ਪਰ ਅਸੀਂ ਕਿੱਥੇ ਤੁਰੇ ਫਿਰਦੇ ਹਾਂ ਤੇ ਅਸੀਂ ਉਹ ਭੁੱਲੇ ਪਰਉਪਕਾਰ। ਸੋ ਇਹਦੇ ਵਿੱਚ ਦੋਸ਼ ਜਿਹੜਾ ਹੈਗਾ ਇਕੱਲਾ ਲੋਕਾਂ ਦਾ ਵੀ ਨਹੀਂ, ਤੇ ਅੱਜ ਸਾਡੀਆਂ ਸੰਸਥਾਵਾਂ ਨੂੰ ਵੀ ਸਿੱਖਣਾ ਚਾਹੀਦਾ।
ਜੀ, ਵੱਡੀ ਜੀ।
ਸਾਡੀ ਸਰਮੌਰ ਸੰਸਥਾ ਹੈ, ਸ਼੍ਰੋਮਣੀ ਕਮੇਟੀ ਹੈ, ਸਾਡੀਆਂ ਹੋਰ ਜਥੇਬੰਦੀਆਂ, ਉਹਨਾਂ ਨੇ ਜੇ ਇਹਨਾਂ ਲੋਕਾਂ ਨੂੰ ਦੁਰਕਾਰਨਾ ਸ਼ੁਰੂ ਕਰਤਾ ਨਾ, ਜੇ ਜਾਤੀਵਾਦ ਸਾਡੇ 'ਚ ਅੱਜ ਫੇਰ ਆ ਗਿਆ, ਅਸੀਂ ਉੱਚੀਆਂ ਜਾਤੀਆਂ ਵਾਲੇ ਬਣ ਕੇ ਬਹਿ ਗਏ ਤੇ ਨੀਵੀਆਂ ਜਾਤੀਆਂ ਕਹਿ ਕੇ ਲੋਕਾਂ ਨੂੰ ਭੰਡਿਆ, ਅਸੀਂ ਗੁਰੂ ਘਰ ਦੇ ਲੰਗਰਾਂ ਦੀ ਲਾਈਨਾਂ 'ਚੋਂ ਬਾਹਰ ਕੱਢਿਆ। ਮੈਂ ਕਹਿੰਦਾ ਸਾਰੇ ਥਾਂ ਨਹੀਂ ਹੁੰਦਾ, ਪਰ ਕਿਤੇ ਕਿਤੇ ਹੋਇਆ ਜ਼ਰੂਰ ਆ।
ਜੀ।
ਸੋ ਉਹਨਾਂ ਚੀਜ਼ਾਂ ਨੇ ਦੂਰ ਕੀਤਾ ਲੋਕਾਂ ਨੂੰ ਸਿੱਖੀ ਤੋਂ। ਸਾਡਾ ਐਡਾ ਇਤਿਹਾਸ, ਸਾਡੇ ਐਡੇ ਵੱਡੇ ਸਿਧਾਂਤ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਹਰ ਇੱਕ ਨੂੰ ਬਰਾਬਰਤਾ ਦਾ ਉਪਦੇਸ਼, ਹਰ ਧਰਮ ਦੇ, ਹਰ ਫਿਰਕੇ ਦੇ ਭਗਤਾਂ ਦੀ ਬਾਣੀ ਇੱਕ ਥਾਂ ਇਕੱਤਰ ਕਰਤੀ।
ਜੀ।
ਮੈਂ ਕਹਿੰਦਾ ਦੁਨੀਆ ਦੇ ਧਰਮ ਗ੍ਰੰਥਾਂ ਦੇ ਵਿੱਚ, ਦੁਨੀਆ ਦੇ ਇਤਿਹਾਸ ਦੇ ਵਿੱਚ ਸਾਡੇ ਇਤਿਹਾਸ ਵਰਗੀ ਤਾਂ ਕੋਈ ਰੀਸ ਹੀ ਨਹੀਂ, ਕੋਈ ਕੰਪੈਰੀਜ਼ਨ ਹੀ ਨਹੀਂ, ਕੋਈ ਮੁਕਾਬਲਾ ਨਹੀਂ।
ਜੀ।
ਪਰ ਫਿਰ ਵੀ ਅਸੀਂ ਅੱਜ ਕਿੱਥੇ ਖੜ੍ਹੇ ਹਾਂ ਤੇ ਸਾਡੇ ਲੋਕ ਇਹਨਾਂ ਪਿੱਛੇ ਕਿਉਂ ਜਾ ਰਹੇ? ਸਾਡੀਆਂ ਕਮੇਟੀਆਂ ਨੂੰ, ਸਾਡੀਆਂ ਸੰਸਥਾਵਾਂ ਨੂੰ, ਸਾਡੇ ਧਾਰਮਿਕ ਆਗੂਆਂ ਨੂੰ ਇਹ ਸੋਚਣ ਦੀ ਲੋੜ ਆ, ਆਪਣੀਆਂ ਲੜਾਈਆਂ ਚੋਂ ਬਾਹਰ ਨਿਕਲੋ ਤੇ ਇਹਨਾਂ ਲੋਕਾਂ ਨੂੰ ਸਾਂਭੋ। ਤੇ ਲੋਕਾਂ ਨੂੰ ਵੀ ਸੋਚਣ ਦੀ ਲੋੜ ਹੈ ਵੀ ਇਹ ਇੱਕ ਅਪ੍ਰੈਲ ਜਿਹੜਾ ਹੈਗਾ ਬਾਰ-ਬਾਰ ਆਉਂਦਾ ਰਹਿਣਾ ਤੇ ਠੀਕ ਹੈ, ਇਹ ਇਹ ਦਿਨ ਆਉਂਦੇ ਰਹਿਣੇ ਆ।
ਜੀ। ਉਹਨਾਂ ਨੇ ਸੇਧ ਲੈਣੀ ਆ ਜਾਂ ਫਿਰ ਮੂਰਖ ਹੀ ਬਣਦੇ ਰਹਿਣਾ।
ਹਾਂ, ਜਾਂ ਗਰਕਣਾ ਏ ਜਾਂ ਤੁਸੀਂ ਉੱਭਰਨਾ ਏ, ਤੁਸੀਂ ਕਰਨਾ ਕੀ ਹੈ?
ਜੀ।
ਸਾਡਾ ਇੱਕ ਕਨਸੈਪਟ ਆ ਚੜ੍ਹਦੀ ਕਲਾ।
ਜੀ।
ਚੜ੍ਹਦੀ ਕਲਾ ਕੀ ਹੁੰਦੀ ਆ? ਦੁੱਖ ਦੇ ਵਿੱਚ ਵੀ ਚੜ੍ਹਦੀ ਕਲਾ, ਹੌਸਲੇ 'ਚ ਰਹਿਣਾ, ਬੁਲੰਦ ਰਹਿਣਾ, ਕਿਸੇ ਤਰ੍ਹਾਂ ਦਾ ਵੀ ਕੋਈ ਹਾਲਾਤ ਬਣ ਜਾਵੇ ਉਹਦੇ ਵਿੱਚ ਖੇੜੇ ਵਿੱਚ ਰਹਿਣਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਮਤਲਬ ਸਾਰੀਆਂ ਚੀਜ਼ਾਂ ਨੂੰ ਨਾਸ਼ਵੰਤ ਸਮਝਦੇ ਹੋਏ ਠੀਕ ਹੈ, ਹਰ ਬਹੁਤ ਔਖਾ ਕਹਿਣਾ, ਸੌਖਾ ਕਰਨਾ ਔਖਾ, ਪਰ ਚੜ੍ਹਦੀ ਕਲਾ ਦਾ ਕਨਸੈਪਟ ਸਾਨੂੰ ਗੁਰੂ ਸਾਹਿਬ ਨੇ ਦਿੱਤਾ, ਅਸੀਂ ਉਹਦੇ 'ਚ ਜਾਈਏ।
ਹਾਂਜੀ।
ਅਸੀਂ ਕਾਹਦੇ ਲਈ ਡੋਲ ਰਹੇ ਹਾਂ, ਕਾਹਦੇ ਲਈ ਅਸੀਂ ਇੰਨੇ ਭਟਕ ਰਹੇ ਹਾਂ? ਜੇ ਅਸੀਂ ਗੁਰੂ ਘਰਾਂ ਦੇ ਵਿੱਚ ਜਾਈਏ, ਗੁਰਬਾਣੀ ਨੂੰ ਪੜ੍ਹੀਏ, ਸੁਣੀਏ, ਵਿਚਾਰੀਏ, ਤਾਂ ਸਾਡੇ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ। ਸਰਬ ਰੋਗ ਕਾ ਔਖਦ ਨਾ, ਸਾਰੇ ਦੁੱਖਾਂ ਦੀ ਦਾਰੂ ਜਦੋਂ ਸਾਡੇ ਕੋਲ ਪਰਮਾਤਮਾ ਦਾ ਨਾਮ ਹੈਗਾ।
ਜੀ।
ਪਰਮਾਤਮਾ ਤਾਂ ਇੱਕ ਹੈ, ਅਸੀਂ ਕਹਿੰਦੇ ਸਾਰੇ ਧਰਮਾਂ ਦੇ ਲੋਕ ਉਸੇ ਪਰਮਾਤਮਾ ਨੂੰ ਮੰਨਦੇ ਆ, ਉਹਦਾ ਨਾਮ ਅਲੱਗ-ਅਲੱਗ ਹੋ ਸਕਦਾ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ।
ਜੀ।
ਕੋਈ ਰਾਮ ਕਹਿੰਦਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ। ਸਾਡੀ ਤਾਂ ਗੁਰਬਾਣੀ ਸਰਬ ਧਰਮ ਦਾ ਸਾਂਝਾ ਉਪਦੇਸ਼ ਦਿੰਦੀ ਹੈ ਵੀ ਠੀਕ ਹੈ, ਤੁਸੀਂ ਜਿਹੜੇ ਨਾਮ ਨਾਲ ਵੀ ਉਹਨੂੰ ਯਾਦ ਕਰਦੇ ਹੋ, ਚਿਤਵਦੇ ਹੋ, ਪਰ ਉਹ ਇੱਕ ਹੈ। ਜਦੋਂ ਹੈ ਹੀ ਉਹ ਇੱਕ, ਫਿਰ ਤੁਸੀਂ ਹਿੰਦੂ ਭਰਾ ਉਹਨੂੰ ਰਾਮ ਰਾਮ ਕਹਿ ਕੇ ਉਚਾਰਨ ਤਾਂ ਕਰੋ, ਉਹਦੇ ਉਹਦਾ ਚਿੰਤਨ ਤਾਂ ਕਰੋ, ਉਹਦਾ ਸਿਮਰਨ ਤਾਂ ਕਰੋ।
ਜੀ।
ਸਾਡੇ ਮੁਸਲਮਾਨ ਵੀਰ ਉਹਨੂੰ ਅੱਲਾ ਕਹਿ ਕੇ ਉਹਦਾ ਸਿਮਰਨ ਕਰਨ, ਅਤੇ ਅਸੀਂ ਸਿੱਖ ਭਰਾ ਸਾਡੇ ਜਿਹੜੇ ਹੈਗੇ ਆ ਉਹਨੂੰ ਵਾਹਿਗੁਰੂ ਕਹਿ ਕੇ ਉਹਦਾ ਸਿਮਰਨ ਕਰਨ। ਫਿਰ ਦੇਖੋ ਦੁੱਖ ਕਿੱਦਾਂ ਭੱਜਦੇ। ਫਿਰ ਇਹਨਾਂ ਪਾਸਟਰਾਂ ਦੇ ਪਿੱਛੇ, ਝੂਠੇ ਪਾਸਟਰ, ਮੈਂ ਧਰਮ ਦੇ ਜਿਹੜੇ ਅਸਲੀ ਲੀਡਰ ਆ ਉਹਨਾਂ ਨੂੰ ਨਹੀਂ ਕਹਿੰਦਾ, ਇਸ ਅਖੌਤੀ ਜਿਹੜੇ ਅਸਲੀ ਆ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਜਿਹੜੇ ਅਖੌਤੀ ਆ ਉਹ ਪਾਸਟਰ ਵੀ ਹੋਣਗੇ, ਉਹ ਮੁੱਲਾ ਵੀ ਹੋਣਗੇ, ਅਖੌਤੀ ਕੁਛ ਹਿੰਦੂ ਭਰਾਵਾਂ ਦੇ ਪੰਡਿਤ ਵੀ ਹੋ ਸਕਦੇ ਆ, ਅਖੌਤੀ ਅਖੌਤੀ ਗ੍ਰੰਥੀ ਵੀ ਹੋ ਸਕਦੇ ਆ, ਸਿੱਖ ਵੀ ਹੋ ਸਕਦੇ।
ਜੀ। ਜੀ, ਕੁਝ ਅਖੌਤੀ ਹੁੰਦੇ ਨੇ ਜਿਹੜੇ। ਹਾਂਜੀ। ਜੀ। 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 ਜੀ।
ਅਖੌਤੀ ਜਦੋਂ ਕੋਈ ਬਣ ਗਿਆ, ਜਦੋਂ ਝੂਠ ਦਾ ਉਹਨੇ ਪ੍ਰਚਾਰ ਕਰਨਾ, ਫੈਲਾਉਣਾ ਝੂਠ ਆ ਜਿਹੜਾ ਬਾਣਾ ਧਰਮ ਦਾ ਉੱਪਰ, ਠੀਕ ਹੈ ਨਾ, ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਾ ਕੇ ਜਦੋਂ ਦਿਖਾਵਾ ਕਰਨਾ, ਸੋ ਉਹ ਲੋਕ ਜਿਹੜੇ ਹੈਗੇ ਹਮੇਸ਼ਾ ਗਲਤ ਹੀ ਰਹਿਣਗੇ। ਸੋ ਉਹਨਾਂ ਸਾਰਿਆਂ ਨਾਲ ਟੁੱਟ ਕੇ ਅਸੀਂ ਸੱਚ ਨਾਲ ਜੁੜੀਏ। ਸੋ ਮੈਂ ਬੇਨਤੀ ਫੇਰ ਇਹੀ ਕਰੂੰਗਾ ਵੀ ਉਹ ਦਿਨ ਵੀ ਆਉਣੇ ਆ ਜਦੋਂ ਤੁਸੀਂ ਠੱਗੇ ਹੋਏ ਮਹਿਸੂਸ ਕਰਨਾ। ਉਹ ਦਿਨ ਉਹ ਹੋਣੇ ਜਿਨ੍ਹਾਂ ਨੂੰ ਤੁਸੀਂ ਰੱਬ ਮੰਨ ਬੈਠੇ ਅਤੇ ਆਖਰ ਵਿੱਚੋਂ ਨਿਕਲਣਾ ਉਹਨਾਂ ਨੇ ਕੁਛ ਹੋਰ ਆ, ਫਿਰ ਤੁਹਾਨੂੰ ਲੱਗਣਾ ਵੀ ਬੜੀ ਤਕੜੀ ਠੱਗੀ ਹੋ ਗਈ। ਮੈਂ ਤੁਹਾਨੂੰ ਦੱਸਾਂ, ਇੱਕ ਮਿਲੀਅਨ ਫੋਲੋਅਰ ਆ ਸੋਸ਼ਲ ਮੀਡੀਆ ਦੇ ਉੱਤੇ।
ਜੀ। ਓਕੇ, pastor bajinder ਤੇ।
ਹਾਂ, ਇੱਕ ਮਿਲੀਅਨ ਫੋਲੋਅਰ ਆ, ਦਸ ਲੱਖ ਲੋਕ ਹੋ ਜਾਂਦੇ ਸੋਸ਼ਲ ਮੀਡੀਆ ਦੇ ਉੱਤੇ।
ਓਕੇ। ਜੀ।
ਹਾਲਾਂਕਿ ਅੱਜ ਕੱਲ੍ਹ ਤਾਂ ਪੈਸੇ ਦੇ ਕੇ ਖਰੀਦੇ ਵੀ ਜਾ ਸਕਦੇ, ਜੇ ਲੋਕ ਖਰੀਦੇ ਜਾ ਸਕਦੇ ਤਾਂ ਫੋਲੋਅਰ ਵੀ ਖਰੀਦ ਲੈਂਦੇ ਆ।
ਫੋਲੋਵਰਸ।
ਸੋ ਇਹ ਦਿਖਾਵੇ ਦਾ ਵੀ ਢੰਗ ਹੋ ਸਕਦਾ, ਪਰ ਜੇ ਇੱਕ ਮਿਲੀਅਨ ਨਹੀਂ ਤਾਂ ਕੁਛ ਤਾਂ ਲੋਕ ਹੋਣਗੇ ਨਾ ਜਿਹੜੇ ਜੁੜੇ ਹੋਏ ਭਾਵਨਾਤਮਕ ਤੌਰ 'ਤੇ।
ਹਾਂਜੀ। ਜੀ।
ਸੋ ਮੈਂ ਕਹਿੰਦਾ ਤੁਸੀਂ ਭਾਈ ਠੱਗੇ ਹੀ ਜਾਣਾ ਹੈ, ਜਾਂ ਫਿਰ ਤੁਸੀਂ ਉਹ ਦਿਨ ਵੀ ਆਉਣੇ ਆ ਇਹਨਾਂ ਸਾਲਾਂ ਦੇ ਵਿੱਚ ਜਦੋਂ ਤੁਸੀਂ ਅੰਮ੍ਰਿਤਧਾਰੀ ਹੋ ਸਕਦੇ। ਠੀਕ ਹੈ। ਸੋ ਉਹ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰੂੰਗਾ ਜਿਹੜੇ ਭਟਕ ਗਏ ਸੀ, ਅਜੇ ਵੀ ਸੇਧ ਲੈ ਲਓ, ਸਿੱਖ ਲਓ। ਅਦਾਲਤ ਨੇ ਫੈਸਲਾ ਇੱਦਾਂ ਨਹੀਂ ਸੁਣਾ ਦਿੱਤਾ, ਅਦਾਲਤ ਨੇ ਸਾਰੇ ਤੱਥਾਂ ਦੀ ਪੁਸ਼ਟੀ ਕੀਤੀ ਹੋਣੀ, ਜਾਂਚ ਕੀਤੀ ਹੋਣੀ ਆ, ਸੌ ਸਬੂਤ ਲੱਗੇ ਹੋਣੇ ਆ, ਫਿਰ ਕੋਈ ਫੈਸਲਾ ਸੁਣਾਇਆ। ਫੈਸਲਾ ਬੜਾ ਸਖਤ ਆ, ਉਹਦੇ ਵਿੱਚ ਕੋਈ ਅਦਾਲਤ ਨੇ ਕੋਈ ਢਿੱਲ ਨਹੀਂ ਛੱਡੀ ਆਪਣੇ ਵੱਲੋਂ, ਐਨ ਤੁੰਨ ਕੇ ਰੱਖਤਾ ਵੀ ਤੂੰ ਭਾਈ ਇੱਕ ਕੁੜੀ ਦੇ ਨਾਲ ਗਲਤ ਕੀਤਾ ਤਾਂ ਤੈਨੂੰ ਕੋਈ ਮਾਫੀ ਨਹੀਂ, ਤੂੰ ਇੱਕ ਧਰਮ ਦਾ ਲੀਡਰ ਬਣਦਾ ਸੀ।
ਜੀ।
ਅਤੇ ਹੁਣ ਜੇ ਉਹ ਫੈਸਲਾ ਹੋਇਆ ਤਾਂ ਹੁਣ ਇਹ ਨਾ ਕਹੀ ਜਾਵੇ ਵੀ ਸਾਡੇ ਪਾਪਾ ਜੀ ਮਿਸ਼ਨ 'ਤੇ ਆ, ਮੁੜ ਆਓ।
ਕਈ ਧਰਨੇ ਵੀ ਲਗਾਉਣਗੇ ਬਈ ਹਾਂ ਸਾਡੇ ਪਿਤਾ ਜੀ ਨਾਲ ਗਲਤ ਕੀਤਾ, ਬਾਪੂ ਜੀ ਦੇ ਨਾਲ।
ਕਰਨਗੇ, ਉਹਨਾਂ ਦੇ ਚੇਲੇ ਚਪਟੇ ਕਰਨਗੇ, ਚੇਲੇ ਚਪਟੇ ਕਰਨਗੇ ਵੀ ਚਲੋ ਬਾਪੂ ਤਾਂ ਜਿਹਨੂੰ ਅਸੀਂ ਕਹਿੰਦੇ ਸੀ jail 'ਚ ਚਲ ਗਿਆ ਸਾਡਾ ਪਾਪਾ ਜੀ, ਅਸੀਂ ਤਾਂ ਪਿੱਛੇ ਧੰਦਾ ਚਲਾਈ ਜਾਈਏ।
ਜੀ। ਜੀ।
ਇਹਨਾਂ ਦੀ ਜਗ੍ਹਾ ਲੈਣ ਨੂੰ ਵੀ ਪਿੱਛੇ ਕਈ ਕਾਹਲੇ ਆ ਨਾ, ਜਿਹੜੇ ਨਾਲ ਤੁਰੇ ਫਿਰਦੇ ਸੀ, ਕੋਈ ਸੱਜਾ ਮੋਢਾ, ਕੋਈ ਖੱਬਾ ਮੋਢਾ, ਕੋਈ ਸੱਜੀ ਬਾਂਹ, ਕੋਈ ਖੱਬੀ ਬਾਂਹ, ਉਹ ਸਾਰੇ ਕਾਹਲੇ ਹੋਣੇ ਆ ਵੀ ਹੁਣ ਇਹਦੇ ਵਾਲੀ ਕੁਰਸੀ ਮੈਂ ਲੈ ਕੇ ਲੋਕਾਂ ਨੂੰ ਲੁੱਟਣਾ ਸ਼ੁਰੂ ਕਰ ਦੇਵਾਂ।
ਇਹ ਤਾਂ ਹੈ। ਹਾਂਜੀ। ਜੀ।
ਠੀਕ ਹੈ ਨਾ? ਉਹਨਾਂ ਨੇ ਬਥੇਰੇ ਕੁਝ ਇਹਨਾਂ ਨੂੰ ਕਹਿਣਾ ਲੋਕਾਂ ਨੂੰ ਵੀ ਆ ਜਾਓ ਫਲਾਣੀ ਥਾਂ ਆਪਾਂ ਇਕੱਠ ਕਰੀਏ, ਆਪਾਂ ਧਰਨੇ ਲਾਈਏ, ਅਸੀਂ ਐਂ ਕਰੀਏ, ਉਹ ਕਰੀਏ। ਆਪਣੇ ਮਨ ਦੀ ਆਵਾਜ਼ ਸੁਣਿਓ ਬਾਈ, ਆਪਣੇ ਮਨ ਦੀ ਆਵਾਜ਼ ਸੁਣੋ, ਸੱਚੇ ਪਰਮਾਤਮਾ ਨੂੰ ਅਰਦਾਸ ਕਰੋ। ਸੱਚੇ ਪਰਮਾਤਮਾ ਨੂੰ ਤੁਸੀਂ ਕਿਸੇ ਵੀ ਨਾਮ ਨਾਲ ਯਾਦ ਕਰਦੇ ਹੋ, ਅੱਲਾ, ਰਾਮ, ਵਾਹਿਗੁਰੂ ਜਾਂ ਕੋਈ ਹੋਰ ਨਾਮ ਜੋ ਤੁਸੀਂ ਰੱਖਿਆ, ਉਹ ਸੱਚੇ ਰੱਬ ਨੂੰ ਅਰਦਾਸ ਕਰਕੇ ਵਾਪਸ ਮੁੜਨ ਵਿੱਚ ਕੋਈ ਗਲਤੀ ਨਹੀਂ ਹੁੰਦੀ। ਸਾਡੀ ਗੁਰਬਾਣੀ ਦੇ ਵਿੱਚ ਵੀ ਭਾਈ ਨੰਦ ਲਾਲ ਜੀ ਨੇ ਵੀ ਕਿਹਾ, ਭਾਈ ਨੰਦ ਲਾਲ ਜੀ ਦਾ ਵੱਡਾ ਨਾਮ ਹੈ ਸਿੱਖ ਧਰਮ ਦੇ ਵਿੱਚ, ਅੱਗੇ ਸਮਝ ਚਲੋ ਨੰਦ ਲਾਲਾ ਪਾਛੇ ਜੋ ਬੀਤੀ ਸੋ ਬੀਤੀ।
ਜੀ।
ਤੋ ਜੇ ਗਲਤੀਆਂ ਕਰ ਵੀ ਬੈਠੇ ਆ ਤਾਂ ਮੁੜਨਾ ਕਬੂਲ ਕਰੀਏ, ਮੁੜਨ ਵਿੱਚ ਭਲਾਈ ਨਹੀਂ ਹੁੰਦੀ। ਠੀਕ ਹੈ ਜੀ। ਜੋ ਕਹਿੰਦੇ ਹੁੰਦੇ ਆ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਭੁੱਲਿਆ ਨਹੀਂ ਕਹਿੰਦੇ।
ਸੋ ਜੇ ਤੁਸੀਂ ਭੁੱਲ ਗਏ ਸੀ, ਗਲਤੀਆਂ ਹੋ ਗਈਆਂ ਸੀ, ਆਪਣੇ ਅੰਨੇ ਵਿਰੋਧ ਦੇ ਵਿੱਚ ਜਾਂ ਅੰਨੇ ਪਿਆਰ ਦੇ ਵਿੱਚ ਉੱਧਰ ਨੂੰ ਨਾ ਚੱਲ ਜਿਓ ਵੀ ਜਿੱਥੇ ਫੇਰ ਅੱਗੇ ਧੱਕੇ ਖਾਂਦੇ ਫਿਰੇ ਹੋ ਜਾਂ ਠੱਗੇ ਹੋਏ ਮਹਿਸੂਸ ਕਰਦੇ ਫਿਰੇ ਹੋ।
ਜੀ।
ਆਪਣੇ ਆਪ ਨੂੰ ਸਮਝੀਏ ਅਤੇ ਜਿੱਥੇ ਸੱਚੇ ਮਾਰਗ ਵੱਲ ਮੁੜੀਏ, ਜਿਹਦੇ ਨਾਲ ਸਾਡਾ ਲੋਕ ਸੁਖੀਆ ਪਰਲੇਖ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪ ਮੇਲੇ। ਮੈਂ ਤਾਂ ਇਹੀ ਕਹੂੰਗਾ ਵੀ ਇੱਕ ਸਿੱਖ ਹੋਣ ਦੇ ਨਾਤੇ ਵੀ, ਇੱਕ ਇਨਸਾਨ ਹੋਣ ਦੇ ਨਾਤੇ, ਠੀਕ ਹੈ, ਜਾਂ ਸਰਬ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਸਿੱਖ ਦਾ ਤਾਂ ਫਰਜ਼ ਇਹ ਆ ਵੀ ਸਭੇ ਸਾਂਝੀਵਾਲ ਸਦਾਇ ਮੈਂ ਕੋਈ ਨਾ ਦਿਸੇ ਬਾਹਰਾ ਜੀਉ।
ਜੀ।
ਸੋ ਅਸੀਂ ਤਾਂ ਸਾਰਿਆਂ ਨੂੰ ਚਾਹੁੰਦੇ ਹਾਂ ਵੀ ਉਹ ਚੰਗੀ ਜ਼ਿੰਦਗੀ ਜਿਉਣ, ਚੰਗੀ ਤਰ੍ਹਾਂ ਰਹਿ ਸਕਣ, ਉਹਨਾਂ ਨੂੰ ਕਿਸੇ ਨੂੰ ਦੁੱਖ ਨਾ ਹੋਵੇ, ਤਕਲੀਫ ਨਾ ਹੋਵੇ, ਸਾਰੇ ਖੁਸ਼ ਰਹਿਣ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜ਼ਰੂਰ ਇਹਨਾਂ ਲੋਕਾਂ ਦਾ ਖਹਿੜਾ ਛੱਡ ਕੇ ਵਾਪਸ ਮੁੜੋ, ਨਹੀਂ ਤਾਂ ਇਸੇ ਤਰ੍ਹਾਂ ਠੱਗੇ ਜਾਂਦੇ ਰਹੋਗੇ। ਜਿੱਥੇ ਤੁਹਾਡੇ ਨਾਲ ਠੱਗੀ ਹੋਊਗੀ, ਤੁਹਾਡੇ ਪੈਸੇ ਦੀ ਲੁੱਟ ਹੋਊਗੀ, ਤਾਂ ਉੱਥੇ ਤੁਹਾਡੀਆਂ ਧੀਆਂ ਭੈਣਾਂ ਵੀ ਸੁਰੱਖਿਅਤ ਨਹੀਂ ਰਹਿਣਗੀਆਂ। ਸੋ ਇੱਕ ਪਾਸੇ ਧੀਆਂ ਭੈਣਾਂ ਨੂੰ ਬਚਾਉਣ ਵਾਲੇ ਆ, ਛਡਾਉਣ ਵਾਲੇ ਆ, ਉਹ ਇਤਿਹਾਸ ਆ, ਅਤੇ ਦੂਜੇ ਪਾਸੇ ਆ ਧੀਆਂ ਭੈਣਾਂ ਨਾਲ ਕੋਈ ਕਰਮ ਕਰਨ ਵਾਲੇ ਆ। ਹੁਣ ਤੁਸੀਂ ਦੇਖੋ ਭਾਈ ਤੁਸੀਂ ਕਿੱਧਰ ਜਾਣਾ।
ਜੀ।
ਹੂੰ ਸੋ ਬਿਲਕੁਲ ਇਹੀ ਅਪੀਲ ਅਸੀਂ ਕਰਦੇ ਹਾਂ ਕਿ ਕੋਈ ਵੀ ਜਿਹੜਾ ਹੈਗਾ ਜੁੜੇ ਸੀ ਉਹ ਅੱਜ ਸਮਝ ਲੈਣ, ਅਤੇ ਅਦਾਲਤ ਦਾ ਜਿਹੜਾ ਹੈਗਾ ਧੰਨਵਾਦ ਵੀ ਅਦਾਲਤ ਨੇ ਫੈਸਲਾ ਸੁਣਾਇਆ, ਅਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਫੈਸਲੇ ਆਉਂਦੇ ਆ ਅਤੇ ਕਿਸ ਕਿੰਨੇ ਕੁ ਕੇਸ ਪੈਂਦੇ, ਕਿੰਨੇ ਲੋਕ ਅੱਗੇ ਸਾਹਮਣੇ ਆਉਂਦੇ, ਉਹਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ।
ਸੋ ਪਾਦਰੀ ਬਜਿੰਦਰ ਨੂੰ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਹੈ, ਇਸ ਸੰਬੰਧੀ ਅਸੀਂ ਚਰਚਾ ਕੀਤੀ ਆ ਤੇ ਇਸ ਸਬੰਧ ਦੇ ਵਿੱਚ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਟਿੱਪਣੀ ਕਰਕੇ ਜ਼ਰੂਰ ਦੱਸਿਓ।